ਸਤਿ ਸ੍ਰੀ ਅਕਾਲ, ਤੁਹਾਡਾ ਸਵਾਗਤ ਆਪਣੇ YouTube channel ਤੇ Journalist Balkaran Singh Patti Sadiq. ਆਪਣੇ ਨਾਲ ਹਨ ਬਹੁਤ ਹੀ ਮਹਾਨ ਸ਼ਖਸੀਅਤ ਚੌਧਰੀ ਸ਼੍ਰੀ ਭਜਨ ਲਾਲ ਜੀ। ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਤੁਹਾਡਾ ਕਾਫੀ ਨਾਮ ਸੁਣਿਆ ਏਰੀਏ ਵਿੱਚ। ਤੁਹਾਡੀ ਇੱਕ ਬਹੁਤ ਹੀ ਮਸ਼ਹੂਰ ਅਤੇ ਕਾਫੀ ਫੇਮਸ ਸੰਸਥਾ ਤੁਹਾਡੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ। ਸਰ, ਆਪਾਂ ਟੌਪਿਕ ਅੱਜ ਦਾ ਇਹੀ ਹੈ ਵੀ ਜੋ ਵੀ ਤੁਹਾਡੀ ਸੰਸਥਾ, ਇਸ ਦੇ ਕੀ ਉਦੇਸ਼ ਨੇ, ਇਸ ਦੀ ਸਥਾਪਨਾ ਕਦੋਂ ਹੋਈ, ਇਸ ਦੇ ਬਾਰੇ ਆਪਾਂ ਵਿਚਾਰ
ਬਲਕਰਨ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡਾ ਇੱਥੇ ਬੱਲੂਆਣੇ ਛੋਟੇ ਜਿਹੇ ਨਗਰ 'ਚ ਪਹੁੰਚਣ ਤੇ ਤੁਹਾਡਾ ਔਰ ਤੁਹਾਡੇ YouTube ਦਾ ਸਵਾਗਤ ਕਰਦਾ, ਭਜਨ ਲਾਲ ਬੱਲੂਆਣਾ। ਦੇਖੋ, ਪਿਛਲੇ 30-40 ਸਾਲ ਤੋਂ ਮਨ ਦੇ ਵਿੱਚ ਇੱਕ ਵਿਚਾਰ ਸੀ ਕਿ ਸ਼ਹੀਦ ਊਧਮ ਸਿੰਘ ਨੂੰ ਸ਼ਾਇਦ ਉਹ ਮਾਣ ਸਤਿਕਾਰ ਮਿਲਿਆ ਨਹੀਂ ਜਿਹੜਾ ਕਿ ਮਿਲਣਾ ਚਾਹੀਦਾ ਸੀ। ਤਾਂ ਉਸ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਆਪ ਬਾਰੇ ਦੱਸ ਦੇਵਾਂ। ਮੈਂ ਇਸੇ ਹੀ ਪਿੰਡ ਬੱਲੂਆਣਾ ਦਾ ਜੰਮਪਲ ਹਾਂ। 1963 ਦੇ ਵਿੱਚ ਮੇਰਾ ਬਰਥ ਹੋਇਆ ਹੈ ਔਰ 1981 ਦੇ ਵਿੱਚ ਛੋਟੀ ਜਿਹੀ ਉਮਰ ਦੇ ਵਿੱਚ ਹੀ, 18.5 ਸਾਲ ਦੀ ਉਮਰ ਦੇ ਵਿੱਚ ਮੈਂ ਪਟਿਆਲੇ ਤੋਂ ਕੋਰਸ ਕਰਕੇ ਐਜ਼ ਏ PTI ਚੰਨਖੇੜੇ ਜੁਆਇਨ ਕੀਤਾ। ਉਸ ਤੋਂ ਬਾਅਦ ਮਨ ਦੇ ਵਿੱਚ ਬਚਪਨ ਤੋਂ ਹੀ ਕੁਛ ਇਹੋ ਜਿਹਾ ਸੀ ਵੀ ਸਮਾਜ ਵਾਸਤੇ ਕੁਛ ਕਰਨਾ ਹੈ। ਤਾਂ ਅੱਜ ਤੋਂ 40 ਕੁ ਸਾਲ ਪਹਿਲਾਂ ਸਾਡੇ ਇੱਕ ਮਹਾਨ ਸੰਤ ਹੋਏ ਨੇ, ਸ਼ਹੀਦ ਬਾਬਾ ਕਰਤਾਰ ਸਿੰਘ ਜੀ, ਆਪਾਂ ਅਸੀਂ ਕਹਿ ਸਕਦੇ ਹਾਂ ਉਹਨਾਂ ਨੂੰ ਬਾਬਾ ਕਰਤਾਰ ਸਿੰਘ ਜੀ, ਬੜੇ ਮਹਾਨ ਵਿਅਕਤੀ ਸੀ ਉਹ। ਉਹਨਾਂ ਦੇ ਨਾਂ ਤੇ ਇੱਕ ਅਸੀਂ ਕਲੱਬ ਰਜਿਸਟਰਡ ਕਰਵਾਇਆ ਸੀ, ਸੰਤ ਬਾਬਾ ਕਰਤਾਰ ਸਿੰਘ ਸਪੋਰਟਸ ਕਲੱਬ, ਰਜਿਸਟ੍ਰੇਸ਼ਨ ਨੰਬਰ 1919। ਤਾਂ ਜੋ ਸਾਡੇ ਮਨ ਦੇ ਵਿੱਚ ਕੁਛ ਇੱਕ ਕਰਨ ਦਾ ਜੋਸ਼ ਸੀ, ਮੇਰੇ ਨਾਲ ਸਰਦਾਰ ਦਵਿੰਦਰ ਸਿੰਘ ਜੀ ਹੋਇਆ ਕਰਦੇ ਸੀ, ਮੇਰੇ ਬੇਟਿਆਂ ਵਰਗੇ ਨੇ, ਔਰ ਇੱਕ ਚੰਗੀ ਟੀਮ ਸੀ ਅਸੀਂ, ਉਹਦਾ ਮੈਂ 12 ਕੁ ਸਾਲ ਪ੍ਰਧਾਨ ਰਿਹਾ, ਇਨ ਬਿਟਵੀਨ ਕੰਮ ਚੱਲਦਾ ਰਿਹਾ। ਊਧਮ ਸਿੰਘ ਬਾਰੇ ਇੱਕ ਸੋਚ ਸੀ ਵੀ ਕੁਛ ਕਰਨਾ ਹੈ। ਤਾਂ ਜਿਵੇਂ ਹੀ ਮੈਂ ਰਿਟਾਇਰ ਹੋਇਆ, ਮੈਂ ਆਪਦੀ ਜ਼ਿੰਦਗੀ ਦੇ ਪੜਾਵਾਂ ਵਿੱਚ 1997 ਦੇ ਵਿੱਚ ਐਜ਼ ਏ ਪੰਜਾਬੀ ਮਾਸਟਰ ਬਣ ਗਿਆ ਸਾਂ। ਉਸ ਤੋਂ ਬਾਅਦ ਮੈਂ 2012 ਦੇ ਵਿੱਚ, ਸੌਰੀ, ਮੈਂ 1900 ਕੁਛ ਰਹਿ ਗਿਆ, 1997 ਵਿੱਚ ਮੈਂ ਉਹ ਜਿਹੜਾ ਹੈ ਮਾਸਟਰ ਕੇਡਰ 'ਚ ਆਇਆ। 2012 ਵਿੱਚ ਮੈਂ ਜਦੋਂ ਇੱਕ ਲੈਕਚਰਰ ਬਣਿਆ, ਤਾਂ ਇਤਿਹਾਸ ਮੇਰਾ ਬੜਾ ਵੱਡਾ ਇੱਕ ਪ੍ਰਕਾਰ ਦਾ ਪਿਆਰਾ ਵਿਸ਼ਾ ਸੀ। ਤਾਂ ਉਦੋਂ ਮੈਨੂੰ ਊਧਮ ਸਿੰਘ ਬਾਰੇ ਹੋਰ ਜਾਣਨ ਦੀ ਜਿਹੜੀ ਇੱਕ ਪ੍ਰਕਾਰ ਦੀ ਹੈ ਉਹ ਕੋਈ ਕੋਸ਼ਿਸ਼ ਕੀਤੀ ਗਈ, ਸੁਣ ਲਓ। ਤੇ ਜਦੋਂ ਮੈਂ ਰਿਟਾਇਰ ਹੋ ਗਿਆ ਤੇ ਮੈਂ ਸੋਚਿਆ ਕਿਉਂ ਨਾ ਮੈਂ ਆਪਦੇ ਉਹ ਸੁਪਨੇ ਪੂਰੇ ਕਰਾਂ ਜਿਹੜੇ ਇੱਕ ਪ੍ਰਕਾਰ ਦੇ ਊਧਮ ਸਿੰਘ ਦੇ ਸੁਪਨੇ ਵੀ ਸੀ। ਤੇ ਮੈਂ ਇੱਕ ਸੰਸਥਾ ਜਿਹੜੀ ਉਹ ਬਣਾਉਣ ਦੀ ਕੋਸ਼ਿਸ਼ ਕੀਤੀ। ਮੈਂ ਆਪਦੇ ਮਿੱਤਰ ਮੰਡਲੀ ਸਾਰੀ ਬੁਲਾਈ ਔਰ ਸੋਚਿਆ ਗਿਆ ਤੇ ਵਿਚਾਰ ਰੱਖਿਆ ਗਿਆ ਵੀ ਕਿਉਂ ਨਾ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਹੀ ਉਹ ਜਿਹੜਾ ਕਲੱਬ ਰਜਿਸਟਰਡ ਕਰਾਇਆ ਜਾਵੇ। ਤਾਂ ਮੈਨੂੰ ਬੜਾ ਮਾਣ ਹੈ ਕਿ ਇਸੇ ਸਾਲ ਦੀ ਜਨਵਰੀ 29 ਨੂੰ ਜਿਹੜਾ ਹੈ ਸਾਨੂੰ ਜਿਹੜਾ ਹੈ 305 ਨੰਬਰ ਦੇ ਅਧੀਨ ਜਿਹੜਾ ਹੈ ਸਾਡੀ 2024 ਦੇ ਵਿੱਚ ਉਹ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ ਜਿਹੜੀ ਹੈਗੀ ਸਾਡੀ ਸਟੇਟ ਲੈਵਲ ਦੀ ਬਣ ਗਈ ਹੈ। ਔਰ ਮੈਨੂੰ ਬੜੀ ਖੁਸ਼ੀ ਵੀ ਹੈ ਕਿ ਅਸੀਂ ਸ਼ਹੀਦ ਦੇ ਜਿਹੜਾ ਸ਼ਹੀਦੀ ਦਿਹਾੜੇ ਤੇ 31 ਜਿਹੜੀ ਜੁਲਾਈ ਹੈ, ਬੱਲੂਆਣਾ ਦੇ ਵਿੱਚ ਉਹ ਜਿਹੜਾ ਸੁਪਨਾ ਸੀ 40 ਸਾਲ ਪਹਿਲਾਂ ਦਾ, ਉਹ ਸ਼ਹੀਦ ਦਾ ਬੁੱਤ ਵੀ ਆ ਕੇ ਸਥਾਪਿਤ ਕੀਤਾ। ਇਹ ਤਾਂ ਹੈ ਉਹ ਜ਼ਿੰਦਗੀ ਦਾ ਸਫ਼ਰ ਵੀ ਅਸੀਂ ਊਧਮ ਸਿੰਘ ਕਲੱਬ ਜਿਹੜਾ ਹੈ ਜਾਂ ਰਜਿਸਟ੍ਰੇਸ਼ਨ ਜਿਹੜੀ ਹੈ ਉਹ ਕਿਉਂ ਕਰਵਾਈ ਹੈ। ਔਰ ਮੈਨੂੰ ਖੁਸ਼ੀ ਇਸ ਗੱਲ ਦੀ ਹੈ ਵੀ ਉਹਦਾ ਜਿਹੜਾ ਏਰੀਆ ਆਫ ਫੰਕਸ਼ਨ ਹੈ ਉਹ ਸਾਰਾ ਪੰਜਾਬ ਹੈ। ਮਤਲਬ ਕਹਿਣ ਦਾ ਉਹਦਾ ਹੈੱਡ ਆਫਿਸ ਸਾਡਾ ਜ਼ਰੂਰ ਹੈ ਬੱਲੂਆਣਾ 'ਚ ਜਿੱਥੇ ਆਪਾਂ ਬੈਠੇ ਹਾਂ, ਪਰ ਇਹ ਇੱਕ ਪੰਜਾਬ ਲੈਵਲ ਦੀ ਸੰਸਥਾ ਹੈ।
ਸਰ, ਜੇ ਗੱਲ ਕਰੀਏ ਆਪਾਂ ਤੁਹਾਡੇ ਸ਼ਹੀਦ ਊਧਮ ਸਿੰਘ ਸਪੋਰਟਸ ਕਲੱਬ ਦੀ ਜਾਂ ਵੈਲਫੇਅਰ ਸੁਸਾਇਟੀ ਦੀ, ਸਰ ਇਹਦੇ ਕੀ ਉਦੇਸ਼ ਨੇ, ਕੀ motivation ਹੈ ਜੀ ਜਿਹੜਾ ਅੱਗੇ ਇਸ ਨੂੰ ਆਪਾਂ ਜਿਹੜੇ ਉਦੇਸ਼ ਨੂੰ ਲੈ ਕੇ ਆਪਾਂ ਅੱਗੇ ਚੱਲਦੇ?
ਸਰ, ਇੱਕ ਤਾਂ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿਹੜੀ ਹੈ ਨਾ ਸਾਂਝੀਵਾਲਤਾ ਖਤਮ ਹੋ ਰਹੀ ਹੈ। ਲੋਕ ਜਾਤਾਂ, ਧਰਮਾਂ, ਵਰਗਾਂ ਵਿੱਚ ਵੰਡੇ ਹੋਏ ਨੇ, ਤਾਂ ਸ਼ਹੀਦ ਊਧਮ ਸਿੰਘ ਤੋਂ ਵੱਡੀ ਕੋਈ ਉਦਾਹਰਨ ਨਹੀਂ ਮਿਲ ਸਕਦੀ। ਇਹ ਉਹਨਾਂ ਦੇ ਨਾਂ ਦੀ ਆਪਾਂ ਗੱਲ ਕਰੀਏ, ਜਦੋਂ ਉਹਨਾਂ ਨੂੰ ਫਾਂਸੀ ਦਾ ਹੁਕਮ ਹੋਇਆ, ਉਸ ਤੋਂ ਪਹਿਲਾਂ ਵੀ ਕੇਸ ਚਲਾਉਣਾ ਹੋਵੇ ਤਾਂ ਉਹਦੇ ਨਾਂ ਨੂੰ ਪੁੱਛਿਆ ਜਾਂਦਾ ਹੈ, ਤਾਂ ਉਹਨਾਂ ਨੇ ਨਾਂ ਕਿਹਾ ਸੀ, ਮੇਰਾ ਨਾਂ ਹੈ ਰਾਮ ਮੁਹੰਮਦ ਸਿੰਘ ਆਜ਼ਾਦ। ਰਾਮ ਤੋਂ ਮਤਲਬ ਸੀ ਹਿੰਦੂਇਜ਼ਮ ਦਾ ਪ੍ਰਤੀਕ ਹੈ, ਸਿੰਘ ਤੋਂ ਇਹ ਸਿੱਖਇਜ਼ਮ ਦਾ ਪ੍ਰਤੀਕ ਹੈ, ਔਰ ਜਿਹੜਾ ਹੈ ਮੁਹੰਮਦ ਤੋਂ ਮੁਸਲਮਾਨ ਦਾ ਪ੍ਰਤੀਕ ਹੈ। ਉਦੋਂ ਇੱਕ ਲੋੜ ਸੀ, ਕਿਉਂਕਿ ਹਿੰਦੂ, ਮੁਸਲਮਾਨ, ਸਿੱਖਾਂ ਤਿੰਨਾਂ ਨੇ ਜੇ ਰਲ ਮਿਲ ਕੇ ਕੋਸ਼ਿਸ਼ ਕੀਤੀ ਤਾਂ ਅਸੀਂ ਇੱਕ ਇਹੋ ਜਿਹੀ ਦੁਨੀਆ ਤੇ ਕੌਮ ਜਿਹਨੇ 200 ਸਾਲ ਸਾਡੇ ਤੇ ਰਾਜ ਕੀਤਾ, ਜਿਹਦੇ ਬਾਰੇ ਕਿਹਾ ਜਾਂਦਾ ਵੀ ਉਹਦੇ ਸਾਮਰਾਜ ਵਿੱਚ ਸੂਰਜ ਵੀ ਨਹੀਂ ਸੀ ਛੁਪਦਾ, ਤਾਂ ਉਹਨੂੰ ਖਦੇੜਿਆ ਉਹਨਾਂ ਦੀ ਕੁਰਬਾਨੀ ਕਰਕੇ। ਤਾਂ ਇੱਕ ਤਾਂ ਉਹ ਸਾਂਝੀਵਾਲਤਾ ਜਿਹੜੀ ਟੁੱਟ ਰਹੀ ਸੀ ਉਹ ਕਾਇਮ ਕਰਨੀ ਹੈ। ਦੂਜਾ, ਉਹ ਊਧਮ ਸਿੰਘ ਦੇ ਸੁਪਨੇ ਜਿਹੜੇ ਸੀ ਇੱਕ ਪ੍ਰਕਾਰ ਦੇ ਅਧੂਰੇ ਰਹਿ ਗਏ ਸੀ। ਜਿਹੋ ਜਿਹਾ ਸਾਮਰਾਜ ਉਹ ਚਾਹੁੰਦਾ ਸੀ, ਜਿਹੋ ਜਿਹਾ ਉਹ ਚਾਹੁੰਦਾ ਸੀ ਭਾਈ ਭਤੀਜਾਵਾਦ ਨਾ ਹੋਵੇ, ਜਿਹੋ ਜਿਹਾ ਚਾਹੁੰਦਾ ਸੀ ਸਭ ਇੱਕ ਨੂੰ ਐਜੂਕੇਸ਼ਨ ਮਿਲੇ, ਜਿਹੋ ਜਿਹਾ ਚਾਹੁੰਦਾ ਸੀ ਵੀ ਕਿਸੇ ਵੀ ਫਿਰਕੇ ਕਰਕੇ ਕਿਸੇ ਨਾਲ ਅਨਿਆਂ ਨਾ ਹੋਵੇ, ਸਾਰਿਆਂ ਨੂੰ ਬਰਾਬਰ ਦੀ ਐਜੂਕੇਸ਼ਨ ਦਿੱਤੀ ਜਾਵੇ, ਸਾਰਿਆਂ ਨੂੰ ਹਰ ਇੱਕ ਫੀਲਡ ਵਿੱਚ ਬਰਾਬਰਤਾ ਲਿਆਂਦੀ ਜਾਵੇ। ਤਾਂ ਅਸੀਂ ਕੋਸ਼ਿਸ਼ ਕੀਤੀ ਹੈ ਵੀ ਇਹ ਸੰਸਥਾ ਜਿਹੜੀ ਹੈ ਬਣਾ ਕੇ ਤਾਂ ਉਸ ਮਹਾਨ ਸ਼ਹੀਦ ਦੇ ਉਸ ਸੁਪਨਿਆਂ ਨੂੰ ਪੂਰਾ ਕਰਨ ਦੀ ਅਸੀਂ ਤੁੱਛ ਜਿਹੀ ਕੋਸ਼ਿਸ਼ ਕਰ ਲਈਏ ਤਾਂ ਸਾਡੇ ਵਾਸਤੇ ਬੜੇ ਮਾਣ ਦੀ ਗੱਲ ਹੋਵੇਗੀ। ਅਸੀਂ ਕੋਸ਼ਿਸ਼ ਕਰ ਰਹੇ
ਹਾਂ। ਸਰ, ਜੋ ਵੀ ਤੁਹਾਡੀ ਸੰਸਥਾ ਹੈ, ਤੁਹਾਨੂੰ ਇਹੋ ਜਿਹੇ ਤੁਹਾਡੇ ਕਿਹੋ ਜਿਹੇ ਕੰਮ ਨੇ ਜੋ ਤੁਹਾਨੂੰ ਕਰਨ ਤੋਂ ਬਾਅਦ ਮਾਣ ਮਹਿਸੂਸ ਹੋਇਆ, ਸਕੂਨ ਮਹਿਸੂਸ ਹੋਇਆ ਵੀ ਅਸੀਂ ਇਹਨਾਂ ਨੂੰ ਕਰਕੇ ਵੀ ਅਸੀਂ ਅੱਜ ਮਾਣ ਮਹਿਸੂਸ ਕਰ ਰਹੇ?
ਦੇਖੋ ਜੀ, ਜਦੋਂ ਅਸੀਂ ਇਹ ਸੰਸਥਾ ਬਣਾਈ ਸੀ, ਅਸੀਂ ਕੁਛ ਮੋਟਿਵਸ ਰੱਖੇ ਸੀ। ਸੁਣ ਲਓ, ਸਾਡੀ ਇੱਕ 39 ਮੈਂਬਰੀ ਕਮੇਟੀ ਜੋ ਬਣੀ ਹੋਈ ਹੈ, ਮੈਂ ਵਿੱਚ ਥੋੜ੍ਹਾ ਜਿਹਾ ਤੁਹਾਨੂੰ ਇਹ ਦੱਸਣਾ ਚਾਹਾਂਗਾ ਵੀ ਸ਼ਾਇਦ ਤੁਹਾਡੇ ਮਨ 'ਚ ਇਹ ਗੱਲ ਆਉਂਦੀ ਵੀ ਹੋਵੇ ਵੀ ਬੜੀਆਂ ਜਿਹੜੀਆਂ ਨੇ ਸੰਸਥਾਵਾਂ ਬਣੀਆਂ ਹੋਈਆਂ ਸੀ ਪਹਿਲਾਂ ਵੀ ਊਧਮ ਸਿੰਘ ਦੇ ਨਾਂ ਤੇ, ਵੀ ਭਜਨ ਲਾਲ ਨੂੰ ਕੀ ਲੋੜ ਪੈ ਗਈ ਵੀ ਪਿੰਡ 'ਚ ਬੈਠਿਆਂ ਨੂੰ ਇੱਕ ਪ੍ਰਕਾਰ ਦੀ ਸੁਸਾਇਟੀ ਹੋਰ ਬਣਾਉਣੀ ਪਈ। ਤਾਂ ਸਰ, ਉਹਦੇ ਮਗਰਲੇ ਪਾਸੇ ਮੈਂ ਕਾਰਨ ਸਮਝਦਾ। ਕੁਛ ਕਾਰਨ ਇਹ ਸੀ ਕਿਉਂਕਿ ਜਦੋਂ ਕਿਤੇ ਵੀ ਮੈਂ ਕਿਸੇ ਸ਼ਹੀਦ ਦੇ ਫੰਕਸ਼ਨ ਤੇ ਜਾਣਾ, ਉੱਥੇ ਕੋਈ ਉਹਨਾਂ ਨੇ ਗੱਲ ਕਰਨੀ, "ਸਾਡਾ ਕੰਬੋਜ, ਸਾਡਾ ਕੰਬੋਜ, ਸਾਡਾ ਕੰਬੋਜ।" ਤਾਂ ਮੈਂ ਲੋਕਾਂ ਦੇ ਚਿਹਰੇ ਮਹਿਸੂਸ ਕਰਦਾ ਸਾਂ ਵੀ ਜਿਹੜੇ ਕੰਬੋਜ ਨਹੀਂ ਹੁੰਦੇ ਸੀ, ਉਹ ਆਪਣੇ ਆਪ ਨੂੰ ਠੱਗਿਆ ਜਿਹਾ ਮਹਿਸੂਸ ਕਰਦੇ ਸੀ। ਤਾਂ ਮੈਂ ਉੱਥੇ ਮਹਿਸੂਸ ਕੀਤਾ ਵੀ ਕੰਬੋਜ ਕੰਬੋਜ ਕਰਕੇ ਅਸੀਂ ਸ਼ਾਇਦ ਊਧਮ ਸਿੰਘ ਨਾਲ ਅਨਿਆਂ ਕਰ ਰਹੇ ਹਾਂ। ਤਾਂ ਮੇਰੀ ਫਿਰ ਲੋਕਾਂ ਨਾਲ ਗੱਲਬਾਤ ਹੋਣੀ, ਉਹਨਾਂ ਨੇ ਕਹਿਣਾ, "ਯਾਰ ਵੇਖੋ ਯਾਰ, ਤੁਸੀਂ ਇਹ ਕੰਬੋਜ ਕੰਬੋਜ ਕਰਕੇ ਨਾ ਉਸ ਹੀਰੇ ਦੇ ਉਹ ਇੱਕ ਪ੍ਰਕਾਰ ਦਾ ਨਾ ਉਹ ਕਦਰ ਨਹੀਂ ਪਾ ਰਹੇ।" ਤਾਂ ਮੈਂ ਆਪ ਦਾ ਇਹ ਤਹੱਈਆ ਲੈ ਕੇ ਚੱਲਿਆ ਸੀ ਵੀ ਜੋ ਕੰਬੋਜ ਦਾ ਠੱਪਾ ਲੱਗਿਆ ਹੋਇਆ ਹੈ, ਇਹਨੂੰ ਦੂਰ ਕਰਨਾ ਹੈ। ਮੇਰੀ ਜੇ ਤੁਸੀਂ ਗਵਰਨਿੰਗ ਬਾਡੀ ਦੇ ਜਿਹੜੀ ਸੱਤ ਮੈਂਬਰੀ ਵੇਖੋਗੇ, ਉਹਦੇ ਵਿੱਚ ਦੋ ਕੰਬੋਜ ਨੇ, ਉਹਦੇ ਵਿੱਚ ਜੱਟ ਸਿੱਖ ਵੀ ਨੇ, ਉਹਦੇ ਵਿੱਚ ਮਜ਼੍ਹਬੀ ਸਿੱਖ ਵੀ ਨੇ, ਉਹਦੇ ਵਿੱਚ ਬਾਬਰੀਆ ਸਿੱਖ ਵੀ ਨੇ, ਉਹਦੇ ਵਿੱਚ ਅਰੋੜੇ ਵੀ ਨੇ। ਤਾਂ ਮੈਂ ਉਹਦੀ ਜਿਹੜੀ ਸੋਚ ਸੀ ਉਹਦੇ ਮੁਤੱਲਕ ਚੱਕਿਆ। ਸਾਡੀ ਜਿਹੜੀ 39 ਮੈਂਬਰੀ ਕਮੇਟੀ ਹੈ, ਉਹਦੇ ਵਿੱਚ ਸ਼ਾਇਦ 30% ਕੰਬੋਜ ਹੋਣਗੇ। ਤਾਂ ਮੈਂ ਉਸ ਕੰਬੋਜ ਪੁਣੇ ਤੋਂ ਬਾਹਰ ਕੱਢ ਕੇ ਊਧਮ ਸਿੰਘ, ਕਿਉਂਕਿ ਇੱਕ ਆਜ਼ਾਦ ਪੰਛੀ ਉਡਾਰੀਆਂ ਮਾਰਨ ਵਾਲਾ ਸੀ ਔਰ ਉਹਦੀ ਸੋਚ ਨੂੰ ਸੀਮਤ ਜੋ ਕੀਤਾ ਗਿਆ, ਕਰਨ ਦੀ ਕੋਸ਼ਿਸ਼ ਕੀਤੀ ਗਈ, ਉਸ ਪਾਸੇ ਸਾਡਾ ਖਿਆਲ ਹੈ। ਔਰ ਮੈਂ ਲਗਭਗ ਮੇਰੇ ਖਿਆਲ 'ਚ ਉਹਦੇ 'ਚ ਕਾਮਯਾਬ ਵੀ ਹੋਇਆ ਹਾਂ। ਅਸੀਂ ਪਿਛਲੇ ਦਿਨੀਂ ਤੁਹਾਨੂੰ ਦੱਸਿਆ ਹੈ ਵੀ ਇੱਥੇ ਆਪਦਾ ਸ਼ਹੀਦ ਦਾ ਬੁੱਤ ਵੀ ਜਿਹੜਾ ਹੈ ਉਹ ਸਥਾਪਿਤ ਕਰ ਚੁੱਕੇ ਹਾਂ। ਬੜੇ ਮਾਣ ਦੀ ਗੱਲ ਹੈ, ਮੈਂ ਇਕੱਲਾ ਕੁਛ ਨਹੀਂ ਸੀ ਕਰ ਸਕਦਾ। ਮੇਰੇ ਨਾਲ ਉਹ 39 ਮੈਂਬਰੀ ਕਮੇਟੀ, ਮੇਰੇ ਨਾਲ ਦੀਆਂ ਉਸ ਟਾਈਮ ਦੀਆਂ ਪੋਲੀਟੀਕਲ ਸੰਸਥਾਵਾਂ, ਭਾਵੇਂ ਕੋਈ ਮਰਜ਼ੀ ਨੇ, ਉਹਨਾਂ ਨੇ ਆਪਦੀ ਪੋਲਿਟਿਕਸ ਤੋਂ ਉੱਪਰ ਹੋ ਕੇ ਸਾਡੀ ਮਦਦ ਕੀਤੀ ਹੈ। ਤੁਸੀਂ ਜਾਣ ਲੱਗਿਆ ਵੇਖ ਕੇ ਵੀ ਜਾਣਾ, ਸ਼ਹੀਦ ਦਾ ਬੁੱਤ ਅਸੀਂ ਲਾਇਆ ਕੀਤਾ ਹੋਇਆ ਹੈ। ਤਾਂ ਸਾਡੇ ਉਹ ਸੁਪਨੇ ਜਿਹੜੇ ਇੱਕੇ ਪ੍ਰਕਾਰ ਦੇ ਸੀ, ਅੱਜ ਸਾਨੂੰ ਮਾਣ ਮਹਿਸੂਸ ਹੁੰਦਾ। ਮੈਂ ਖਾਸ ਕਰਕੇ ਗੱਲ ਕਰਾਂਗਾ ਨਾਲ ਹੀ ਆਪਣੇ ਸਾਡਾ ਇਹ ਸੀ, ਕਿਉਂਕਿ ਮੈਂ ਟੀਚਿੰਗ ਲਾਈਨ 'ਚ ਰਿਹਾ ਔਰ ਮੈਂ ਆਮ ਕਰਕੇ ਵੇਖਿਆ ਅੱਜ ਕੱਲ੍ਹ ਦੇ ਜਿਹੜੇ ਬੱਚੇ ਨੇ ਗਰੀਬ, ਉਹ ਜ਼ਿਆਦਾ ਪੜ੍ਹ ਰਹੇ ਨੇ। ਜਿਨ੍ਹਾਂ ਕੋਲ ਸੁੱਖ ਸਹੂਲਤਾਂ ਹੈ ਉਹ ਪੜ੍ਹ ਹੀ ਨਹੀਂ ਰਹੇ, ਤੇ ਜਿਨ੍ਹਾਂ ਕੋਲ ਸੁੱਖ ਸਹੂਲਤਾਂ ਨਹੀਂ ਹੈਗੀਆਂ ਉਹ ਬੱਚੇ ਪਲੱਸ 2 ਤੱਕ ਜਿਹੜਾ ਹੈ ਉਹ ਟੌਪ ਕਰ ਜਾਂਦੇ ਨੇ, ਅਗਲੇ ਪਾਸੇ ਉਹਨਾਂ ਨੂੰ ਪੜ੍ਹਾਉਣ ਵਾਲਾ ਕੋਈ ਹੁੰਦਾ ਹੀ ਨਹੀਂ। ਤਾਂ ਸਭ ਤੋਂ ਪਹਿਲਾਂ ਤਾਂ ਸਾਡੀ ਸੰਸਥਾ ਨੇ ਇਹ ਤਹੱਈਆ ਲਿਆ ਵੀ ਜਿਹੜਾ ਵੀ ਗਰੀਬ ਬੱਚਾ ਹੈ, ਉਹ ਸਾਡੇ ਹਾਲ ਦੀ ਘੜੀ ਅਸੀਂ ਆਪਦੇ ਬੱਲੂਆਣੇ ਹਲਕੇ ਤੋਂ ਸ਼ੁਰੂ ਕੀਤਾ ਹੈ, ਹੌਲੀ ਹੌਲੀ ਅਸੀਂ ਪੰਜਾਬ 'ਚ ਲੈ ਕੇ ਜਾਵਾਂਗਾ। ਉਹਨੂੰ ਆਇਡੈਂਟੀਫਾਈ ਕਰਕੇ ਜੇ ਉਹ ਬੱਚਾ ਡਿਜ਼ਰਵ ਕਰਦਾ ਹੈ ਤਾਂ ਉਹਦੀ ਹਰ ਪ੍ਰਕਾਰ ਦੀ ਫੀਸ ਜਿਹੜੀ ਹੈ ਉਹ ਭਰੀ ਜਾਵੇ, ਉਹਦੇ ਕੱਪੜੇ ਲੀੜੇ ਦਾ ਪ੍ਰਬੰਧ ਕੀਤਾ ਜਾਵੇ, ਉਹਨੂੰ ਬੁੱਕਸ ਲੈ ਕੇ ਦਿੱਤੀਆਂ ਜਾਣ, ਉਹਦੇ ਵਾਸਤੇ ਟਿਊਟਰ ਦਾ ਜਿਹੜਾ ਪ੍ਰਬੰਧ ਕੀਤਾ ਜਾਵੇ, ਉਹਦੇ ਵੱਲ ਅਸੀਂ ਵਧ ਰਹੇ ਹਾਂ। ਔਰ ਦੂਜਾ ਜਿਹੜਾ ਸਪੋਰਟਸ ਦੇ ਖੇਤਰ ਦੇ ਵਿੱਚ ਖਾਸ ਕਰਕੇ ਜਿਹੜੇ ਬੱਚੇ, ਕਿਉਂਕਿ ਮੈਂ ਆਪ ਸਪੋਰਟਸ ਨਾਲ ਸੰਬੰਧਿਤ ਰਿਹਾ, ਮੈਨੂੰ ਪਤਾ ਹੈ ਸਪੋਰਟਸ ਮੈਨ ਦੀਆਂ ਕੁਛ ਸਪੈਸ਼ਲ ਨੀਡਸ ਹੁੰਦੀਆਂ ਨੇ, ਪਰ ਗਰੀਬੀ ਕਰਕੇ ਉਹ ਬੱਚੇ ਕਈ ਜਿਹੜੇ ਨੇ ਵਿਚਾਰੇ ਦਿਹਾੜੀਆਂ ਤੁਰ ਜਾਂਦੇ ਨੇ, ਉਹ ਸਕੂਲਾਂ 'ਚ ਨਹੀਂ ਜਾ ਪਾਉਂਦੇ। ਤਾਂ ਇਹੋ ਜਿਹੇ ਗਰੀਬ ਬੱਚਿਆਂ ਦੀ ਅਸੀਂ ਬਾਂਹ ਫੜਨ ਦੀ ਕੋਸ਼ਿਸ਼ ਕੀਤੀ। ਮੈਂ ਮਾਣ ਨਾਲ ਕਹਿ ਸਕਦਾ ਕਿ ਨਾਲ ਆਪਣੇ ਪਿੰਡ ਹਿੰਮਤਪੁਰ ਹੈ, ਉੱਥੋਂ ਦੀ ਇੱਕ ਲੜਕੀ ਹੈ ਲਖਵਿੰਦਰ ਕੌਰ, ਬੜੇ ਗਰੀਬ ਪਰਿਵਾਰ ਦੇ ਵਿੱਚੋਂ ਸੀ, ਉਹ ਘੁਮਿਆਰ ਪਰਿਵਾਰ ਦੇ ਵਿੱਚੋਂ ਸੀ, ਮੈਨੂੰ ਜਾਤੀ ਦੇ ਵਿੱਚ ਨਾਂ ਨਹੀਂ ਲੈਣਾ ਚਾਹੀਦਾ। ਉਹ ਬੱਚੀ ਦਾ ਮੈਨੂੰ ਪਤਾ ਲੱਗਿਆ ਕਿਉਂਕਿ ਅਸੀਂ ਐਡਵਰਟਾਈਜ਼ਮੈਂਟ ਕਰਵਾਈ ਵੀ ਜੋ ਬੱਚਾ ਵੀ ਕਿਤੇ ਸਾਨੂੰ ਅਸੀਂ ਆਇਡੈਂਟੀਫਾਈ ਕਰਦੇ ਹਾਂ, ਲੱਭਦਾ ਇਹੋ ਜਿਹਾ, ਉਸ ਬੱਚੀ ਨੂੰ ਅਸੀਂ ਅਪਰੋਚ ਕੀਤਾ ਸੀ ਬੱਲੂਆਣੇ 'ਚ। ਮੈਨੂੰ ਪਤਾ ਲੱਗਿਆ ਕਿ ਪਿੰਡ ਦੀ ਲੜਕੀ ਨੈਸ਼ਨਲ ਲੈਵਲ ਦੇ ਵਿੱਚ ਸਿਲਵਰ ਮੈਡਲ ਲੈ ਕੇ ਆਈ ਹੈ। ਜਦੋਂ ਉਹਦੇ ਨਾਲ ਗੱਲਬਾਤ ਕੀਤੀ, ਉਹਨੂੰ ਸਨਮਾਨਿਤ ਕੀਤਾ, ਤਾਂ ਉਹਦੀ ਗੱਲਾਂ ਕਰਦਿਆਂ ਕਰਦਿਆਂ ਅੱਖਾਂ 'ਚ ਹੰਝੂ ਸੀ। ਸਾਨੂੰ ਪਤਾ ਲੱਗਿਆ ਬਹੁਤ ਗਰੀਬ ਪਰਿਵਾਰ ਦੀ ਬੱਚੀ ਹੈ। ਅਸੀਂ ਸਿਰਫ ਉਹਨੂੰ ਸਨਮਾਨਿਤ ਹੀ ਨਹੀਂ ਕੀਤਾ, ਉਹਨੂੰ ਆਪਦੀ ਧੀ ਬਣਾ ਕੇ, ਸੰਸਥਾ ਦੀ ਧੀ ਬਣਾ ਕੇ ਉਹਨੂੰ ਅਡਾਪਟ ਕੀਤਾ। ਔਰ ਉਸ ਤੋਂ ਬਾਅਦ ਲਗਾਤਾਰ ਜਿਹੜਾ ਉਹਦਾ ਹੈ ਨਾ, ਉਹ ਜਿਵੇਂ ਵੀ ਮੈਂ ਕੁਛ ਨਹੀਂ ਕਰ ਸਕਦਾ, ਮੇਰੇ ਨਾਲ ਸੱਜਣ ਮਿੱਤਰ, ਤੁਹਾਡੇ ਵਰਗੇ ਕੁਝ ਪੱਤਰਕਾਰ ਸਾਥੀ, ਕੁਝ ਹੋਰ ਜਿਹੜੇ ਹੈ ਸਮਾਜ ਸੇਵਕ, ਉਹਨਾਂ ਕੋਲੋਂ ਕੋਈ 500, 1000, 2-2000 ਰੁਪਈਆ ਲੈ ਕੇ ਉਹਦੇ ਉਹ, ਕਿਉਂਕਿ ਉਹ ਦੌੜਨ ਵਾਸਤੇ ਬੜੇ ਮਹਿੰਗੇ ਬੂਟਸ ਦੀ ਲੋੜ ਹੁੰਦੀ ਹੈ, ਅਸੀਂ ਉਹ ਪ੍ਰੋਵਾਈਡ ਕਰਾਏ। ਔਰ ਮੈਨੂੰ ਬੜੀ ਖੁਸ਼ੀ ਹੋਈ, ਉਹ ਲੜਕੀ ਨੇ ਅਗਲੇ ਸਾਲ ਜਿਹੜਾ ਹੈ ਗੋਲਡ ਮੈਡਲ ਲਿਆ ਔਰ ਇਸ ਟਾਈਮ ਭਗਵੰਤ ਮਾਨ ਦੀ ਚੰਗੀ ਸੋਚ ਕਰਕੇ, ਉਹਦੀ ਕਿਰਪਾ ਕਰਕੇ ਉਹ ਪਟਿਆਲੇ ਦੇ ਵਿੱਚ ਐਜ਼ ਏ ਨੈਸ਼ਨਲ ਕੋਚ ਜਿਹੜੀ ਹੈ ਉਹ ਤਿਆਰੀ ਕਰਵਾ ਰਹੀ ਹੈ। ਔਰ ਉਹ ਬੱਚੀ ਸਾਡੇ ਵਾਸਤੇ ਇੱਕ ਉਦਾਹਰਨ ਹੈ, ਇਹ ਇੱਕ ਉਦਾਹਰਨ ਹੀ ਹੈ। ਔਰ ਸਾਡਾ ਇਹ ਕੋਸ਼ਿਸ਼ ਹੈ ਵੀ ਆਉਣ ਵਾਲੇ ਵਕਤ ਦੇ ਵਿੱਚ ਇਹੋ ਜਿਹੇ ਹੋਰ ਉਦਾਹਰਨਾਂ ਵੀ ਸਾਡੇ ਕੋਲ, ਜਿੱਥੇ ਵੀ ਅਸੀਂ ਜਾਂਦੇ ਹਾਂ। ਇੱਕ ਬੱਚਾ ਸੀ, ਸਾਨੂੰ ਪਤਾ ਲੱਗਿਆ ਆ ਸੀਡ ਫਾਰਮ ਦਾ ਸੀ, ਉਹ ਜਿਹੜੀ ਹੈ ਜੈਵਲਨ ਥਰੋ ਦੇ ਵਿੱਚ ਵਰਲਡ ਲੈਵਲ ਦੀਆਂ ਜਿਹੜੀਆਂ ਆਪਣੀਆਂ ਖੇਡਾਂ ਸੀ ਸੁਣ ਲਓ, ਉਹਦੇ ਵਿੱਚੋਂ ਉਹ ਗੋਲਡ ਮੈਡਲ ਲੈ ਕੇ ਤਿਰੰਗਾ ਫਹਿਰਾ ਕੇ ਆਇਆ, ਅਸੀਂ ਉਹਨੂੰ ਵੀ ਸਨਮਾਨਿਤ ਕੀਤਾ। ਇਵੇਂ ਹੀ ਕੁਛ ਹੋਰ ਸਾਨੂੰ ਅਸੀਂ ਸੁੰਘਦੇ ਰਹਿੰਦੇ ਹਾਂ ਵੀ ਕਿਤੋਂ ਕੋਈ ਬੱਚਾ ਮਿਲੇ ਸਹੀ ਜਿਹਦੇ 'ਚ ਕੁਆਲਿਟੀ ਹੈ, ਪਰ ਉਹ ਸਾਧਨ ਸੰਪੰਨ ਨਾ ਹੋਣ ਕਰਕੇ ਅੱਗੇ ਨਹੀਂ ਜਾ ਸਕਿਆ, ਅਸੀਂ ਉਹਦੀ ਮਦਦ ਕਰਦੇ ਹਾਂ। ਸਾਨੂੰ ਉਸ ਗੱਲ ਤੇ ਮਾਣ ਹੈ।
ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਕੀ ਉਦੇਸ਼ ਲੈ ਕੇ ਚੱਲਦੇ ਹੋ ਆਪਣੀ ਸੰਸਥਾ?
ਦੇਖੋ ਜੀ, ਅੱਜ ਕੱਲ੍ਹ ਨਸ਼ਿਆਂ ਦਾ ਬੜੀ ਵੱਡੀ ਇੱਕ ਪ੍ਰਕਾਰ ਦੀ ਹੋੜ ਲੱਗੀ ਹੋਈ ਹੈ। ਨਸ਼ੇ ਛੇਵਾਂ ਦਰਿਆ ਜੇ ਕਹਿੰਦੇ ਨੇ ਤਾਂ ਕਿਸੇ ਗੱਲੋਂ ਕਹਿੰਦੇ ਨੇ। ਪੰਜ ਦਰਿਆਵਾਂ ਵਿੱਚੋਂ ਦੋ, 2.25 ਤਾਂ ਸਾਡੇ ਪਾਕਿਸਤਾਨ 'ਚ ਚਲੇ ਗਏ, ਬਾਕੀਆਂ ਦਾ ਅਸੀਂ ਪਾਣੀ ਇੰਨਾ ਪੋਲਿਊਟ ਕਰ ਚੁੱਕੇ ਹਾਂ ਵੀ ਪੁੱਛੋ ਹੀ ਨਾ। ਤੇ ਆਹ ਨਸ਼ਿਆਂ ਦਾ ਦਰਿਆ ਹੈ, ਸਾਡੇ ਮੱਥੇ ਤੇ ਕਲੰਕ ਹੈ ਕਿ ਨਸ਼ਿਆਂ ਨੂੰ ਜਦ ਤੱਕ ਖਤਮ ਨਹੀਂ ਕੀਤਾ ਜਾਵੇਗਾ, ਸਾਡੀ ਜਿਹੜੀ ਆਪਣੀ ਸੁਸਾਇਟੀ ਦਾ ਇੱਕ ਇਹ ਵੀ ਉਦੇਸ਼ ਹੈ ਕਿ ਲੋਕਾਂ
ਸਰ, ਸੰਤ ਬਾਬਾ ਕਰਤਾਰ ਸਿੰਘ ਜੀ ਤੁਹਾਡੇ ਬੱਲੂਆਣਾ ਹਲਕੇ ਦੇ ਵਿੱਚ ਕਾਫੀ ਪ੍ਰਸਿੱਧ ਹੋਏ ਨੇ, ਕਾਫੀ ਨਾਮ ਨੇ। ਉਹਨਾਂ ਦੇ ਜੀਵਨ ਤੋਂ ਤੁਸੀਂ ਕੀ ਸੇਧ ਲੈਂਦੇ ਹੋ?
ਬਲਕਰਨ ਜੀ, ਜਿਵੇਂ ਆਪਣੀ ਸ਼ਾਹ ਰਗ ਹੁੰਦੀ ਹੈ ਨਾ, ਹਾਂਜੀ। ਸੰਤ ਬਾਬਾ ਕਰਤਾਰ ਸਿੰਘ ਜੀ ਸਾਡਾ ਪਿੰਡ ਇੱਕ ਸਰੀਰ ਹੈ, ਉਹਦੀ ਸ਼ਾਹ ਰਗ ਸੀ।
ਸੰਤਾਂ ਦੇ ਬਾਰੇ ਆਮ ਹੁੰਦਾ ਵੀ ਸਿਰਫ ਉਹ ਸਤਿਨਾਮ ਵਾਹਿਗੁਰੂ ਕਰਦੇ ਨੇ, ਉਹ ਇੱਕ ਆਲ ਰਾਊਂਡਰ ਵਿਅਕਤੀ ਸੀ।
ਹਾਂਜੀ।
ਐਸੀ ਸ਼ਖਸੀਅਤ, ਜੇ ਮੈਂ ਕਹਿ ਦੇਵਾਂ ਵੀ ਮੇਰੀ ਉਮਰ ਦੇ ਬੰਦਿਆਂ ਦਾ ਜੋ ਮੁੱਢਲਾ ਗੁਰੂ ਸੀ, ਤਾਂ ਉਹ ਬੜਾ ਵੱਡਾ ਇੱਕ ਪ੍ਰਕਾਰ ਦਾ ਐਜੂਕੇਸ਼ਨਿਸਟ ਸੀ, ਸੁਣ ਲਓ। ਤਾਂ ਵੱਡੀ ਗੱਲ ਹੈ ਵੀ ਉਹ ਸਾਂਝੀਵਾਲਤਾ ਦਾ ਪ੍ਰਤੀਕ ਸੀ, ਨਿੱਕੇ ਵੱਡੇ ਸਭ ਉਹਦੇ ਵਾਸਤੇ ਬਰਾਬਰ ਸੀ।
ਬਰਾਬਰ।
ਜਿੰਨਾ ਮਾਣ ਸਤਿਕਾਰ ਅੱਜ ਅਸੀਂ ਪਿੰਡ ਵਿੱਚ ਪ੍ਰਾਪਤ ਕਰ ਰਹੇ ਹਾਂ, ਤੇ ਜੇ ਉਹ ਸ਼ਹੀਦ ਆਪਣਾ ਜਿਹੜਾ ਹੈ ਸੰਤ ਕਰਤਾਰ ਸਿੰਘ ਜੀ ਨਾ ਹੁੰਦੇ ਤੇ ਸ਼ਾਇਦ ਸਾਨੂੰ ਨਾ ਮਿਲਦਾ। ਉਹਨਾਂ ਦੀ ਹੀ ਬਦੌਲਤ ਜਿਹੜਾ ਹੈ, ਉਹਨਾਂ ਦੇ ਹੀ ਵਿਚਾਰਾਂ ਨੂੰ ਅੱਗੇ ਲਿਜਾਣ ਵਾਸਤੇ ਅਸੀਂ ਅੱਜ ਤੋਂ ਜਿਹੜਾ ਹੈ ਲਗਭਗ 30 ਸਾਲ ਪਹਿਲਾਂ ਸੰਤ ਬਾਬਾ ਕਰਤਾਰ ਸਿੰਘ ਨਾਂ ਦਾ ਇੱਕ ਸਪੋਰਟਸ ਕਲੱਬ ਵੀ ਬਣਵਾਇਆ ਸੀ, ਕਿਉਂਕਿ ਉਹ ਮਹਾਨ ਵਿਅਕਤੀ ਸੀ, ਉਹਦੀ ਮਹਾਨਤਾ ਨੂੰ ਲੋਕਾਂ ਵਾਸਤੇ ਜਿਹੜਾ ਹੈ ਉਹ ਜ਼ਾਹਿਰ ਕਰਨ ਵਾਸਤੇ।
ਸਰ, ਤੁਹਾਡਾ ਬੱਲੂਆਣਾ ਏਰੀਏ ਵਿੱਚ ਕਾਫੀ ਨਾਮ ਬਣਿਆ ਹੋਇਆ ਤੇ ਹੁਣ ਤੱਕ ਦਾ ਤੁਹਾਡੀਆਂ ਕਾਫੀ ਉਪਲਬਧੀਆਂ ਤੁਸੀਂ ਪ੍ਰਾਪਤ ਕੀਤੀਆਂ। ਇਸ ਦੇ ਰੀਜਨ ਮਗਰ ਤੁਹਾਡਾ ਕੌਣ ਸੀ ਉਹ ਇਨਸਾਨ ਜੋ ਤੁਹਾਨੂੰ motivation ਕਰਦੇ ਸੀ, ਜਿਨ੍ਹਾਂ ਦੀ ਬਦੌਲਤ ਤੁਸੀਂ ਇੱਥੇ ਤੱਕ ਪਹੁੰਚੇ?
ਤੁਸੀਂ ਸਾਹਿਬ ਬਹਾਦਰ ਬੜਾ ਵਧੀਆ ਸਵਾਲ ਕੀਤਾ ਹੈ। ਕਿਸੇ ਵੀ ਵਿਅਕਤੀ ਨੂੰ ਮਹਾਨ ਬਣਨ ਵਾਸਤੇ ਕੁਛ ਕੁ ਪੌੜੀਆਂ, ਡੰਡੇ ਹੁੰਦੇ ਨੇ, ਸੁਣ ਲਓ।
ਹਾਂਜੀ।
ਉਹ ਡੰਡੇ ਔਰ ਪੌੜੀਆਂ ਜਿਹੜੀਆਂ ਨੇ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਚਾਹੀਦਾ ਵੀ ਪਹਿਲਾ ਸਟੈਪ ਮੇਰਾ ਕਿਵੇਂ ਸੀ, ਕਿੰਨੇ ਕੀਤਾ, ਕਿੰਨੇ ਆਸਰਾ ਕੀਤਾ, ਕਿੰਨੇ ਕੀ ਕੀਤਾ। ਤਾਂ ਮੇਰੇ ਖਿਆਲ ਦੇ ਵਿੱਚ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਫਲਤਾ ਪ੍ਰਾਪਤ ਕੀਤੀ ਤਾਂ ਦੋ ਮੇਰੇ ਮਹਾਨ ਗੁਰੂ, ਇੱਕ ਸਰਦਾਰ ਅਜੈਬ ਸਿੰਘ PTI ਸਿੰਮੀਆਂ ਤੋਂ ਔਰ ਦੂਜੇ ਸਰਦਾਰ ਬਲਵਿੰਦਰ ਸਿੰਘ ਜੀ NDS, ਜਿਹੜੇ ਸਾਡੇ ਸਪੋਰਟਸ ਨਾਲ ਜੁੜੇ ਹੋਏ ਸੀ। ਜੇ ਮੈਂ ਗੱਲ ਕਰਾਂ ਅਜੈਬ ਸਿੰਘ ਬਾਰੇ, ਤਾਂ ਇੱਕ ਆਮ ਕਰਕੇ PTI ਵਿਅਕਤੀ ਆਮ ਵਿਸਲ ਤੱਕ ਸੀਮਤ ਹੁੰਦਾ ਹੈ, ਉਹ ਅਜੇ ਵੀ ਜਿਉਂਦੇ ਨੇ। ਔਰ ਜਦੋਂ ਉਹਨਾਂ ਨੇ ਸ਼ੁਰੂਆਤ ਕੀਤੀ ਤਾਂ ਬੱਲੂਆਣਾ ਦੇ ਵਿੱਚ ਉਹਨਾਂ ਜੁਆਇਨ ਕੀਤਾ ਸੀ ਐਜ਼ ਏ PTI, ਔਰ ਜਦੋਂ ਰਿਟਾਇਰ ਹੋਏ ਤਾਂ ਅੰਗਰੇਜ਼ੀ ਦੇ ਲੈਕਚਰਰ ਹੋ ਕੇ ਰਿਟਾਇਰ ਹੋਏ। ਅਸੀਂ ਅੱਜ ਜੋ ਕੁਝ ਵੀ ਹਾਂ, ਉਹ ਸਰਦਾਰ ਬਲਵਿੰਦਰ ਸਿੰਘ ਜੀ ਕਰਕੇ, ਸਰਦਾਰ ਜਿਹੜਾ ਹੈ ਆਪਣਾ PTI Ajaib Singh ਕਰਕੇ ਔਰ ਸਾਡੇ ਉਸ ਪ੍ਰਕਾਰ ਦੇ ਓਮ ਪ੍ਰਕਾਸ਼ ਮਿੱਤਲ ਸਾਹਿਬ, ਕਿਉਂਕਿ ਮੈਂ ਬੜੇ ਗਰੀਬ ਪਰਿਵਾਰ ਦੇ ਵਿੱਚੋਂ ਸੀ। ਮੇਰੇ ਕੋਲ ਤਾਂ ਮੈਂ ਕਹਾਂ ਜੀ ਪੂਰਾ ਖਾਣਾ ਕੀ, ਪੂਰੀ ਰੋਟੀ ਨਹੀਂ ਨਸੀਬ ਹੁੰਦੀ ਸੀ। ਔਰ ਉਹ ਓਮ ਪ੍ਰਕਾਸ਼ ਮਿੱਤਲ ਜਿਹੜੇ ਜਦੋਂ ਸਾਡਾ ਹਾਈ ਸਕੂਲ ਬਣਿਆ ਇੱਥੇ ਆਏ, ਮੇਰੇ ਦੁੱਧ ਦਾ ਪ੍ਰਬੰਧ ਉਹਨਾਂ ਕੀਤਾ, ਕਿਉਂਕਿ ਮੈਂ ਆਪ ਇੱਕ ਕੁਸ਼ਤੀ ਦਾ ਪਲੇਅਰ ਸੀ, ਪਰ ਮੇਰੇ ਘਰ ਦੇ ਹਾਲਾਤ ਚੰਗੇ ਨਾ ਹੋਣ ਕਰਕੇ ਮੈਨੂੰ ਡਾਈਟ ਵਗੈਰਾ ਉਨੀ ਨਹੀਂ ਸੀ ਮਿਲਦੀ। ਉਹਨਾਂ ਨੇ ਹੀ ਮੇਰੇ ਵਾਸਤੇ ਜਿਹੜਾ ਹੈ ਕੱਪੜੇ ਦਾ ਪ੍ਰਬੰਧ ਕੀਤਾ, ਮੇਰੀਆਂ ਵਰਦੀਆਂ ਦਾ ਪ੍ਰਬੰਧ ਕੀਤਾ, ਮੇਰੇ ਖਾਣੇ ਦਾ ਪ੍ਰਬੰਧ ਕੀਤਾ, ਮੈਨੂੰ ਦੁੱਧ ਵਗੈਰਾ ਦਿੱਤਾ ਕੀਤਾ, ਕੱਪੜਾ ਲੀੜਾ ਔਰ ਈਵਨ ਕਿ ਆਉਣ ਜਾਣ ਦਾ ਖਰਚਾ ਵਰਚਾ ਵੀ ਉਹ ਆਪ ਹੀ ਨਿਭਾਇਆ ਕਰਦੇ ਸੀ। ਤਾਂ ਇਹ ਤਿੰਨ ਵਿਅਕਤੀ, ਇੱਕ ਤਾਂ ਸਾਡੇ ਉਸ ਵਕਤ ਦੇ ਸਾਡੇ ਹੈਡਮਾਸਟਰ ਓਮ ਪ੍ਰਕਾਸ਼ ਮਿੱਤਲ ਜੀ, ਸਾਡੇ ਅਜੈਬ ਸਿੰਘ PTI ਔਰ ਬਲਵਿੰਦਰ ਸਿੰਘ ਦੀ ਦੇਣ ਕਰਕੇ ਮੈਂ ਜੋ ਕੁਛ ਹਾਂ ਅੱਜ, ਮੈਂ ਉਹਨਾਂ ਕਰਕੇ।
ਸ਼ਾਇਦ ਤੁਸੀਂ ਉਹਨਾਂ ਦੀ ਬਦੌਲਤ, ਜਿਹੜੀ ਤੁਹਾਡੀ ਉਹਨਾਂ ਨੇ ਮਦਦ ਕੀਤੀ, ਉਹਨਾਂ ਦੀ ਬਦੌਲਤ ਹੀ ਤੁਸੀਂ ਸ਼ਾਇਦ ਇਹ ਜਿਹੜੀ ਸਪੋਰਟਸ ਕਲੱਬ ਜਿਹੜਾ ਤੁਸੀਂ ਬਣਾਇਆ, ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀ।
ਬਿਲਕੁਲ ਜੀ, ਇਹਦੇ 'ਚ ਕੋਈ ਸ਼ੱਕ ਨਹੀਂ। ਜੋ ਮਹਾਨ ਰੌਸ਼ਨ ਚਿਰਾਗ ਵਿਅਕਤੀ ਮੇਰਾ ਮਾਰਗਦਰਸ਼ਨ ਨਾ ਕਰਦੇ ਤਾਂ ਮੈਂ ਕਿੱਥੋਂ ਗਲੀਆਂ 'ਚ ਰੁਲ ਜਾਣਾ ਸੀ, ਕਿਹਨੇ ਜਾਣਨਾ ਸੀ ਭਜਨ ਲਾਲ ਨੂੰ? ਗਰੀਬੀ ਹੈਗੀ ਸੀ ਕਰਦਾ ਬਹਾਦਰ, ਉਹਨਾਂ ਦੇ ਕਰਕੇ ਆਰਥਿਕਤਾ ਮਜ਼ਬੂਤ ਹੋ ਗਈ। ਉਹਨਾਂ ਦੀ ਦੇਣ ਕਰਕੇ ਮੈਂ PTI ਦਾ ਕੋਰਸ ਕਰਕੇ ਆ ਗਿਆ ਤੇ ਉਹਨਾਂ ਦੇ ਮਾਰਗਦਰਸ਼ਨ ਕਰਕੇ ਮੈਂ ਹੌਲੀ ਹੌਲੀ ਲੱਗਿਆ ਰਿਹਾ, ਕਿਉਂਕਿ ਦਿਸ਼ਾ ਨਿਰਦੇਸ਼ ਤਾਂ ਉਹ ਦਿੰਦੇ ਸੀ। ਤਾਂ ਮੈਂ ਆਪਦੇ ਆਪ ਨੂੰ ਮਹਾਨ ਸਮਝਦਾ ਵੀ ਮੈਂ ਮਹਾਨ ਵਿਅਕਤੀਆਂ ਦੀ ਜਿਹੜੀ ਆਪਣੀ ਇੱਕ ਪ੍ਰਕਾਰ ਦੀ ਦੇਣ ਸੀ, ਉਹਦੇ ਕਰਕੇ ਇੱਥੇ ਪਹੁੰਚੇ।
ਸਰ, ਆਪਣੇ ਦਰਸ਼ਕਾਂ ਨੂੰ ਤੁਸੀਂ ਦੱਸਣਾ ਚਾਹੋਗੇ ਵੀ ਹੁਣ ਤੱਕ ਦੀਆਂ ਜਿਹੜੀਆਂ ਤੁਹਾਡੇ ਸਟੈਪ ਬਾਏ ਸਟੈਪ ਤੁਸੀਂ ਤੁਹਾਡੇ ਬੈਕਗ੍ਰਾਉਂਡ ਦੇਖੀਏ, ਤੁਹਾਡਾ ਐਕਸਪੀਰੀਅੰਸ ਰਿਹਾ ਜੋ ਜ਼ਿੰਦਗੀ ਦਾ, ਪ੍ਰਮੋਸ਼ਨ ਹੋਈਆਂ, ਕਦੋਂ ਦੀ ਤੁਸੀਂ ਜੁਆਇਨਿੰਗ ਕੀਤੀ, ਥੋੜ੍ਹੇ ਇਹਦੇ ਬਾਰੇ ਚਾਨਣਾ ਪਾਉਂਗੇ?
ਬਿਲਕੁਲ, ਮੈਂ ਚਾਹਾਂਗਾ ਜੀ। ਮੈਂ ਜਦੋਂ ਮੇਰੇ 'ਚ ਇੱਕ ਇਹ ਕਮੀ ਆ ਵੀ ਮੈਨੂੰ ਝੂਠ ਮਾਰਨਾ ਆਉਂਦਾ ਹੀ ਨਹੀਂ, ਸੁਣ ਲਓ। ਮੈਂ ਆਪਦੇ 4 ਸਾਲ ਪਹਿਲਾਂ ਜਦੋਂ ਮੈਂ ਰਿਟਾਇਰ ਹੋਇਆ ਤਾਂ ਮੈਂ ਆਪਦੇ ਬੱਚੇ ਪਲੱਸ 1 2 ਦੇ ਨਾਲ ਆਪਦੀ ਜ਼ਿੰਦਗੀ ਦੀ ਖੁੱਲ੍ਹ ਕੇ ਗੱਲ ਕਰਦਾ ਹੁੰਦਾ ਸੀ। ਮੈਂ ਉਹਨਾਂ ਨੂੰ ਕਹਿੰਦਾ ਹੁੰਦਾ ਸੀ, ਯਾਰ ਤੁਸੀਂ ਜਿੱਥੇ ਅੱਜ ਬੈਠੇ ਹੋ ਨਾ, ਸੁਣ ਲਓ, ਕਿਉਂਕਿ ਮੇਰੀ ਉੱਥੇ ਆਦਤ ਸੀ ਸਕੂਲ ਦੇ ਵਿੱਚ ਮੈਂ ਕਦੇ 99.9% ਮੈਂ ਖੜ੍ਹ ਕੇ ਆਪਦਾ ਬੋਰਡ ਤੇ ਕੰਮ ਕਰਨਾ, ਮੇਰੇ ਬੱਚੇ ਬੈਠੇ ਹੁੰਦੇ ਸੀ।
ਬੈਠੇ ਹੁੰਦੇ।
ਵਕਤ ਬਦਲ ਗਿਆ।
ਵਕਤ ਬਦਲ।
ਮੈਂ ਉਹਨਾਂ ਨੂੰ ਇੱਕੋ ਗੱਲ ਕਹਿੰਦਾ ਹੁੰਦਾ ਸੀ, ਜ਼ਿੰਦਗੀ ਵਿੱਚ ਇੱਕ ਤਾਂ ਐਜੂਕੇਸ਼ਨ ਦੇ ਬਾਰੇ ਕਦੇ ਵੀ ਸੰਤੁਸ਼ਟ ਨਹੀਂ ਹੋਣਾ। ਮੈਂ ਮੈਟ੍ਰਿਕ ਤੋਂ ਲੈ ਕੇ ਦੌਰੇ ਸਰਵਿਸ ਜਿਹੜਾ ਹੈਗਾ ਹਾਇਰ ਸੈਕੰਡਰੀ ਕੀਤੀ, ਉਸ ਤੋਂ ਬਾਅਦ ਮੈਂ BA ਕੀਤੀ, BEd ਕੀਤੀ, MA ਕੀਤੀ, BEd ਕੀਤੀ, ਇਹ ਸਾਰਾ ਕੁਝ ਕੀਤਾ। ਮੈਂ ਬੱਚਿਆਂ ਨੂੰ ਕਹਿੰਦਾ ਹੁੰਦਾ ਸੀ, ਇੱਕੋ ਇੱਕ ਤੁਹਾਡੀ ਚੀਜ਼ ਹੈਗੀ ਏ ਐਜੂਕੇਸ਼ਨ, ਜਿਹੜਾ ਤੁਸੀਂ ਖਿਆਲ ਨਹੀਂ ਕਰਦੇ, ਕਿਉਂਕਿ ਪਿਓ ਦੇ ਕੋਲ ਜਿੰਨੀ ਪ੍ਰਾਪਰਟੀ ਹੈ ਉਹ ਛੰਨਿਆਂ ਕੌਲੀਆਂ ਤੱਕ, ਚਮਚਿਆਂ ਤੱਕ ਦੂਜਿਆਂ ਨੇ ਵੰਡ ਲੈਣੇ ਨੇ। ਇੱਕੋ ਇੱਕ ਚੀਜ਼ ਜੋ ਤੁਹਾਡੀ ਹੈ ਨਾ ਐਜੂਕੇਸ਼ਨ, ਇਹ ਤੁਹਾਡੀ ਪ੍ਰਾਪਤੀ ਹੈ। ਅੱਜ ਮੈਂ ਜੋ ਕੁਝ ਵੀ ਹਾਂ ਉਸੇ ਐਜੂਕੇਸ਼ਨ ਕਰਕੇ ਹਾਂ, ਸੁਣ ਲਓ। ਤਾਂ ਜ਼ਿੰਦਗੀ ਦੇ ਸਫ਼ਰ ਦੇ ਵਿੱਚੋਂ ਮੈਂ ਇਹ ਇੱਕ ਗੱਲ ਸਿੱਖੀ ਔਰ ਮੈਂ ਬੱਚਿਆਂ ਨੂੰ ਕਹਿਣਾ ਚਾਹਾਂਗਾ ਵੀ ਕਦੇ ਵੀ ਆਪ ਦੀ ਐਜੂਕੇਸ਼ਨ ਨਾਲ ਕਿਸੇ ਪ੍ਰਕਾਰ ਦਾ ਸਮਝੌਤਾ ਨਾ ਕਰੋ। ਇਹ ਜਿੰਨੀ ਪ੍ਰਾਪਤ ਕਰ ਲਓਗੇ, ਔਰ ਕਦੇ ਵੀ ਜਿਹੜਾ ਨਾ ਸਕੂਲੀ ਜਾਂ ਕਾਲਜੀ ਵਿੱਦਿਆ ਖਤਮ ਕਰਨ ਤੋਂ ਬਾਅਦ ਜਿਹੜਾ ਹੈ ਆਪਦੇ ਆਪ ਨੂੰ ਸੰਪੂਰਨ ਨਾ ਸਮਝੋ। ਆਹ ਜਿਹੜੀਆਂ ਅਗਲੇ ਪਾਸੇ ਅਖਬਾਰਾਂ ਪਈਆਂ ਨਾ, ਇਹ ਵੀ ਤੁਹਾਡੇ ਜ਼ਿੰਦਗੀ ਦੇ ਵਿੱਚ ਜਿਹੜਾ ਹੈ ਨਾ ਇੱਕ ਪ੍ਰਕਾਰ ਦਾ ਬੜੇ ਵੱਡਾ ਜਿਹੜਾ ਤੁਹਾਨੂੰ ਜਿਹੜਾ ਨਾ ਇੱਕ ਮਾਸਟਰ ਬਣਾਉਣ ਦੇ ਵਿੱਚ ਮਦਦ ਕਰਦੀਆਂ ਨੇ। ਮੈਂ ਤੁਹਾਨੂੰ ਦੱਸ ਦੇਵਾਂ, ਮੈਨੂੰ ਚਾਹ ਮਿਲੇ ਨਾ ਮਿਲੇ, ਅਖਬਾਰ ਨਾ ਮਿਲੇ ਤੇ ਮੇਰੀ ਗੱਡੀ ਨਹੀਂ ਚੱਲਦੀ। ਤਾਂ ਐਜੂਕੇਸ਼ਨ ਦਾ ਜਿਹੜਾ ਹੈ ਨਾ ਉਹ ਬੜਾ ਮਹੱਤਵ ਹੈ ਔਰ ਮੈਂ ਚਾਹਾਂਗਾ ਹਰ ਬੱਚਾ ਜਿਹਨੇ ਆਉਣ ਵਾਲੇ ਵਕਤ ਦੇ ਵਿੱਚ ਕੋਈ ਵੱਡਾ ਇਮਤਿਹਾਨ ਪਾਸ ਕਰਨਾ ਹੈ, ਉਹ ਆਪਦੇ ਸਿਲੇਬਸ ਤੋਂ ਬਾਹਰ ਦੀਆਂ ਕਿਤਾਬਾਂ ਤੱਕ ਨਹੀਂ ਜਾਵੇ।
ਸਰ, ਇੱਕ ਕੁਐਸਚਨ ਜਿਵੇਂ ਇੱਥੋਂ ਹੀ ਬਣ ਗਿਆ, ਜਿਵੇਂ ਹੁਣ ਅਖਬਾਰ ਜਿਹੜੇ ਤੁਸੀਂ ਦੱਸ ਰਹੇ, ਚਾਹ ਤੋਂ ਬਿਨਾਂ ਰਹਿ ਸਕਦੇ ਹੋ ਪਰ ਅਖਬਾਰਾਂ ਤੋਂ ਬਿਨਾਂ ਨਹੀਂ ਰਹਿ ਸਕਦੇ। ਜੇ ਅੱਜ ਦੀ ਪੀੜ੍ਹੀ ਦੀ ਗੱਲ ਕਰੀਏ, ਅੱਜ ਦੇ ਨੌਜਵਾਨਾਂ ਦੀ ਗੱਲ ਕਰੀਏ, ਉਹਨਾਂ ਦੇ ਜ਼ਿੰਦਗੀ ਦੇ ਵਿੱਚ ਇਹ ਅਖਬਾਰ ਕਿੰਨੀ ਕੁ ਜ਼ਰੂਰੀ ਚੀਜ਼, ਕਿੰਨੀ ਮਹੱਤਤਾ ਰੱਖਦਾ?
ਮੈਂ ਤਾਂ ਇਵੇਂ ਕਹਿੰਦਾ ਵੀ ਜਿਵੇਂ ਦੀਵੇ ਦੀ ਰੌਸ਼ਨੀ ਬਿਨਾਂ ਪੜ੍ਹਿਆ ਨਹੀਂ ਜਾ ਸਕਦਾ, ਉਵੇਂ ਅਖਬਾਰ ਤੋਂ ਇਲਾਵਾ ਤੁਹਾਡੇ ਦਿਮਾਗ ਰੌਸ਼ਨ ਚਿਰਾਗ ਹੋ ਸਕਦਾ ਹੀ ਨਹੀਂ। ਤੁਸੀਂ IAS ਬਣਨਾ ਹੈ, IPS ਬਣਨਾ, ਸੁਣ ਲਓ, ਤੁਹਾਡੀਆਂ ਕਿਤਾਬਾਂ ਵਿੱਚ ਇੱਕ ਸੀਮਤ ਦਾਇਰਾ ਹੈ।
ਸੀਮਤ।
ਕਿਉਂਕਿ ਕਿਤਾਬ ਵਿੱਚ ਇੱਕ ਜੋ ਲਿਖ ਦਿੱਤਾ, ਉਸ ਤੋਂ ਬਾਅਦ ਤਾਂ ਉਹ ਰਹਿਣਾ 20 ਸਾਲ ਬਾਅਦ ਵੀ। ਇਹ ਅਖਬਾਰ ਦੇ ਵਿੱਚ ਹਰ ਰੋਜ਼ ਮੈਟਰ ਬਦਲ ਕੇ ਆਉਂਦਾ ਸਾਨੂੰ, ਕਰੰਟ ਅਫੇਅਰ ਚੱਲਦੇ ਨੇ, ਵਰਲਡ ਲੈਵਲ ਦੇ ਕਿੱਥੇ ਜੰਗਾਂ ਲੱਗੀਆਂ ਨੇ, ਉੱਥੇ ਕੌਣ ਕਿਹੜੇ ਪਾਸੇ ਧਿਰ ਹੈਗਾ, ਅਮਰੀਕਾ ਕਿਹੜੇ ਪਾਸੇ ਜਾ ਰਿਹਾ, ਰਸ਼ੀਆ ਕਿਹਦੀ ਮਦਦ ਕਰ ਰਿਹਾ ਹੈ, ਕਰੰਟ ਟੌਪਿਕ ਦੇ ਉੱਪਰਲੇ ਪਾਸੇ ਇਹ ਅਖਬਾਰਾਂ। ਮੈਂ ਤਾਂ ਇਹ ਚਾਹਾਂਗਾ ਜੇ ਕੋਈ ਵੱਡੀ ਦੌੜ ਦਾ ਤੁਸੀਂ ਖਿਡਾਰੀ ਬਣਨਾ ਨਾ, ਅਖਬਾਰਾਂ ਤੁਹਾਡੀ ਜ਼ਿੰਦਗੀ ਦਾ ਬਹੁਤ ਅਹਿਮ ਹਿੱਸਾ ਨੇ। ਮੈਨੂੰ ਅਫਸੋਸ ਹੈ ਹੁਣ ਅਖਬਾਰਾਂ ਦਾ ਦੌਰ ਘਟੀ ਜਾਂਦਾ ਹੈ। ਮੈਨੂੰ ਨਿੱਜੀ ਤੌਰ ਤੇ ਮੇਰੇ ਆਪ ਦੇ ਪੋਤੇ ਵੀ ਅੱਜ ਬੈਠੇ ਨੇ ਸਾਹਮਣੇ ਕਿ ਆਹ ਹਰ ਵੇਲੇ ਪਤਾ ਨਹੀਂ ਮੋਬਾਈਲ ਦੇ ਵਿੱਚ ਕੀ ਭਾਲਦੇ ਕਰਦੇ ਨੇ। ਉਹ ਠੀਕ ਹੈ, ਮੋਬਾਈਲ ਵਿੱਚ ਵੀ ਬੜਾ ਕੁਛ ਹੈ। ਹਾਂਜੀ। ਔਰ ਉੱਥੇ ਯਾਰ ਬੜੇ ਵੱਡੇ ਮਹਾਨ ਵਿਅਕਤੀਆਂ ਦੀ ਗੱਲਬਾਤ ਸੁਣੋ, ਐਵੇਂ ਆ ਖੇਡਾਂ ਜਿਹੀਆਂ ਵੇਖੀ ਜਾਣੀਆਂ। ਮੈਨੂੰ ਦਿਲੋਂ ਅਫਸੋਸ ਹੈ ਵੀ ਅਖਬਾਰ ਦਾ ਜਿਹੜਾ ਹੈ ਨਾ ਟਾਈਮ, ਉਹ ਲੋਕ ਨਹੀਂ ਦਿੰਦੇ ਪਏ, ਪਰ ਇਹਦੇ ਬਿਨਾਂ ਜ਼ਿੰਦਗੀ ਅਧੂਰੀ ਹੈ। ਅਧੂਰੀ। ਇਹਨੂੰ ਜਿੰਨਾ ਜ਼ਿਆਦਾ ਪੜ੍ਹੋਗੇ, ਤੁਸੀਂ ਰੌਸ਼ਨ ਦਿਮਾਗ ਬਣੋਗੇ।
ਸਰ, ਤੁਸੀਂ ਉਪਲਬਧੀਆਂ ਪ੍ਰਾਪਤ ਕੀਤੀਆਂ ਨੇ, ਮਾਣ ਸਤਿਕਾਰ ਤੁਹਾਨੂੰ ਹੁਣ ਤੱਕ ਏਰੀਏ ਵਿੱਚੋਂ ਕਿੰਨਾ ਕੁ ਦੇਖਣ ਨੂੰ ਮਿਲਿਆ, ਕਿੰਨਾ ਕੁ ਤੁਸੀਂ?
ਸਰ, ਜੇ ਮਾਣ ਸਤਿਕਾਰ ਦੀ ਗੱਲ ਕਰੀਏ ਤੇ ਕਈ ਲੋਕ ਪੈਸੇ ਨੂੰ ਮਾਣ ਸਤਿਕਾਰ ਜਿਹੜੇ ਗਿਣ ਲੈਂਦੇ ਨੇ, ਸੁਣ ਅਸਲ ਮਾਣ ਸਤਿਕਾਰ ਉਹ ਹੈ ਵੀ ਤੁਹਾਡਾ ਹਰ ਥਾਂ ਤੇ ਸਤਿਕਾਰ ਹੋਵੇ।
ਗਿਣ ਲੈਂਦੇ। ਹਰ ਥਾਂ।
ਮੈਂ ਵੇਖਿਆ ਰਿਟਾਇਰਮੈਂਟ ਤੋਂ ਬਾਅਦ ਬੰਦੇ ਘਰੇ ਬਹਿ ਜਾਂਦੇ ਨੇ ਤੇ ਘਰ ਦੇ ਵੀ ਨਹੀਂ ਪੁੱਛਦੇ। ਮੈਨੂੰ ਲਗਭਗ 4 ਸਾਲ ਰਿਟਾਇਰਮੈਂਟ ਹੋ ਗਏ ਨੇ। ਮੇਰੇ ਖਿਆਲ 'ਚ ਇਹੋ ਜਿਹਾ ਕੋਈ ਹਫ਼ਤਾ ਨਹੀਂ ਹੁੰਦਾ ਜਦੋਂ ਕਿਤੇ ਮੈਨੂੰ ਕਿਸੇ ਨਾ ਕਿਸੇ ਸਮਾਗਮ ਵਿੱਚ, ਖਾਸ ਕਰਕੇ ਸਕੂਲੀ ਸਮਾਗਮਾਂ ਵਿੱਚ ਨਾ ਬੁਲਾਇਆ ਜਾਵੇ, ਕਿਉਂਕਿ ਉੱਪਰੋਂ ਹਦਾਇਤਾਂ ਨੇ ਵੀ ਪੁਰਾਣੇ ਬੰਦੇ, ਵਿਅਕਤੀ ਜਿਨ੍ਹਾਂ ਕੋਲ ਮਾੜਾ ਮੋਟਾ ਕੁਝ ਗਿਆਨ ਹੈ, ਉਹਨਾਂ ਨੂੰ ਸਾਨੂੰ ਬੁਲਾਇਆ ਜਾਂਦਾ, ਸੁਣ ਲਓ। ਔਰ ਮੈਂ ਅੱਜ ਤੱਕ ਬਿਨਾਂ ਕਿਸੇ ਆਪਦੀ ਕਾਰ ਤੋਂ ਜਿਹੜਾ ਨਾ ਪੈਸਾ ਲਾ ਕੇ, ਕਈ ਥਾਵਾਂ ਤੇ ਨਾ ਪੇਮੈਂਟ ਵੀ ਪਿੱਛੋਂ ਆਉਂਦੀ ਲੈਕਚਰ ਵਾਸਤੇ, ਮੈਂ ਅੱਜ ਤੱਕ ਰਿਸੀਵ ਨਹੀਂ ਕੀਤੀ। ਮੈਂ ਉੱਥੇ ਕਹਿੰਦਾ ਹੁੰਦਾ ਜੇ ਕੁਛ ਇਹੋ ਜਿਹਾ ਹੈਗਾ ਤਾਂ ਬਈ ਬੱਚਿਆਂ ਤੇ ਲਾ ਦਿਓ। ਤਾਂ ਮੈਂ 4 ਸਾਲ ਬਾਅਦ ਵੀ ਮੈਂ ਹਰ ਇੱਕ ਕਾਲਜ ਦੇ ਵਿੱਚ ਕਈ ਥਾਂ ਤੇ ਮੈਂ ਜਾ ਰਿਹਾ, ਕਈ ਮੈਂ ਸਕੂਲਾਂ 'ਚ ਜਾ ਰਿਹਾ, ਕਿਤੇ ਮੈਨੂੰ ਪ੍ਰਾਇਮਰੀ ਸਕੂਲ 'ਚ ਬੁਲਾਇਆ ਜਾ ਰਿਹਾ, ਕਿਤੇ ਮੈਨੂੰ BEO ਦਫ਼ਤਰ ਬੁਲਾਇਆ ਜਾ ਰਿਹਾ, ਕਿਤੇ ਮੈਨੂੰ ਜਿਹੜੀ ਹੈਗੀ ਪੰਜਾਬ ਪੁਲਿਸ ਵਾਲੇ ਲੋਕ ਜਿਹੜੇ ਬੁਲਾਉਂਦੇ ਕਰਦੇ ਨੇ, 15 ਅਗਸਤ, 26 ਜਨਵਰੀ ਦੇ ਵਿਚਲੇ ਪਾਸੇ ਮੈਨੂੰ ਬੁਲਾਇਆ ਜਾਂਦਾ ਹੈ, ਬੋਲਣ ਵਾਸਤੇ ਕਿਹਾ ਜਾਂਦਾ ਹੈ। ਆਹ ਮਾਣ ਸਤਿਕਾਰ ਤੁਸੀਂ ਵੇਖਦੇ ਪਏ ਹੋ ਕਿੰਨੇ ਪਏ ਨੇ, ਇਹ ਲੋਕਾਂ ਦੇ ਮਾਣ ਸਤਿਕਾਰ ਹੀ ਨੇ, ਸੁਣ ਲਓ। ਮਤਲਬ ਕਹਿਣ ਦਾ ਵੀ ਮੈਨੂੰ ਫਖਰ ਜਿਹਾ ਮਹਿਸੂਸ ਹੁੰਦਾ ਯਾਰ, ਕੁਛ ਨਾ ਕੁਛ ਤਾਂ ਹੈ ਜੇ ਲੋਕ ਤੈਨੂੰ ਯਾਦ ਕਰਦੇ ਨੇ ਤੇ ਸਮਾਜ ਨਾਲ ਜੁੜੇ ਹੈ ਤੇ ਪਰਮਾਤਮਾ। ਉਹ ਕਈ ਵਾਰੀ ਮੇਰੇ ਬੱਚੇ ਕਹਿੰਦੇ, "ਸਰ, ਇੱਕ ਅੱਧਾ ਹੋਰ ਕਮਰਾ ਇਹੋ ਜਿਹਾ ਬਣਾਓ।" ਤੇ ਮੈਂ ਕਿਹਾ, "ਪੁੱਤਰ, ਜੇ ਬਣਾਓਗੇ ਤੇ ਉਹ ਤੁਹਾਡਾ ਮਾਣ ਸਤਿਕਾਰ ਹੀ ਇੱਕ ਪ੍ਰਕਾਰ ਦਾ।" ਤਾਂ ਬੜਾ ਮਾਣ ਸਤਿਕਾਰ ਪ੍ਰਾਪਤ ਹੋਇਆ ਜੀ। ਇਹੋ ਜਿਹਾ ਕੋਈ ਦਿਨ ਨਹੀਂ ਜਦੋਂ ਮਤਲਬ ਕਹਾਂਗੇ ਵੀ ਕਿਤੇ ਨਾ ਕਿਤੇ ਲੋਕਾਂ ਦੇ ਕੰਮਾਂ ਵਾਸਤੇ ਨਹੀਂ ਬੁਲਾਇਆ ਕੀਤਾ ਜਾਂਦਾ।
ਸਰ, ਜੇ ਸ਼ਹੀਦ ਊਧਮ ਸਿੰਘ ਜਿਨ੍ਹਾਂ ਦੀ ਜੀਵਨੀ ਤੋਂ ਤੁਸੀਂ ਕਿੰਨੇ ਕੁ ਪ੍ਰਭਾਵਿਤ ਹੋ ਅਤੇ ਉਹਨਾਂ ਦੇ ਜੀਵਨ ਤੋਂ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੀ ਪੀੜ੍ਹੀ ਨੂੰ?
ਸਰ, ਤੁਸੀਂ ਆਹ ਬੜਾ ਵਧੀਆ ਸਵਾਲ ਕੀਤਾ, ਸੁਣ ਲਓ। ਮੇਰੀ ਇਹ ਸੁਸਾਇਟੀ ਬਣਾਉਣ ਦੇ ਮਗਰਲੇ ਪਾਸੇ ਵੀ ਇੱਕ ਕਾਰਨ ਹੈ। ਤੁਹਾਡੇ ਦਿਮਾਗ 'ਚ ਆਉਂਦਾ ਹੋਣਾ ਵੀ ਸ਼ਹੀਦ ਊਧਮ ਸਿੰਘ ਵੈਲਫੇਅਰ ਸੁਸਾਇਟੀਜ਼ ਬਥੇਰੀਆਂ ਬਣੀਆਂ ਹੋਈਆਂ ਨੇ ਤੇ ਭਜਨ ਲਾਲ ਨੂੰ ਕੀ ਲੋੜ ਪੈ ਗਈ? ਸਾਹਿਬ ਬਹਾਦਰ, ਮੈਂ ਨਾ ਅਸਲ 'ਚ ਮਹਿਸੂਸ ਕਰਦਾ ਜਦੋਂ ਕਿਤੇ ਵੀ, ਕਿਉਂਕਿ ਮੈਂ ਪ੍ਰਭਾਵਿਤ ਇਸ ਵਿਅਕਤੀ ਤੋਂ, ਸੁਣ ਲਓ, ਐਡਾ ਮਹਾਨ ਵਿਅਕਤੀ ਜਿਹਦੀ ਸੋਚ ਰਾਮ ਮੁਹੰਮਦ ਸਿੰਘ ਆਜ਼ਾਦ, ਸਾਂਝੀਵਾਲਤਾ ਦਾ ਪ੍ਰਤੀਕ।
ਪ੍ਰਤੀਕ।
ਨਾ ਉਹ ਹਿੰਦੂ ਸੀ, ਨਾ ਮੁਸਲਮਾਨ ਸੀ, ਨਾ ਸਿੱਖ ਸੀ। ਉਹਨੇ ਲੋਕਾਂ ਨੂੰ ਦੱਸਿਆ, ਆਜ਼ਾਦੀ ਮੇਰੀ ਪ੍ਰਾਪਤੀ ਦਾ ਟੀਚਾ ਹੈ, ਸਾਰੇ ਰਲ ਮਿਲ ਕੇ ਰਹੋ। ਤਾਂ ਉਸ ਵਿਅਕਤੀ ਦਾ ਦੇਣਾ ਆਪਾਂ ਨਹੀਂ ਦੇ ਸਕਦੇ।
ਇੱਕ ਵਿਅਕਤੀ ਜਿਹੜਾ ਹੈ ਅੱਜ ਕੱਲ੍ਹ ਦਾ, ਮਿੰਟੋ ਮਿੰਟੀ ਉਹ ਇਮੋਸ਼ਨਲ ਹੋ ਕੇ ਅੱਜ ਇੱਕ ਅਹਿਦ ਲੈਂਦਾ, ਕੱਲ੍ਹ ਨੂੰ ਭੁੱਲ ਜਾਂਦਾ ਹੈ। 21 ਸਾਲ ਉਸ ਵਿਅਕਤੀ ਨੇ ਆਪਦੇ ਇੱਕ ਅਹਿਦ ਦੀ ਪ੍ਰਾਪਤੀ ਵਾਸਤੇ ਸੰਘਰਸ਼ ਹੰਢਾਇਆ। ਬੱਚਾ ਜੰਮਦਾ ਤੇ 21 ਸਾਲ ਤੱਕ ਉਹ ਜਵਾਨ ਹੁੰਦਾ ਹੈ। ਇੰਨਾ ਲੰਬਾ ਸੰਘਰਸ਼ ਉਹਨੇ ਕੀਤਾ ਮਾਈਕਲ ਓਡਵਾਇਰ ਨੂੰ ਖਤਮ ਕਰਨ ਵਾਸਤੇ, ਜਿਹਨੇ ਉਹਦੇ ਨਿਹੱਥੇ ਲੋਕਾਂ ਨੂੰ ਜਿਹੜਾ ਇੱਕ ਪ੍ਰਕਾਰ ਦਾ ਤੜਫਾ ਤੜਫਾ ਕੇ ਮਾਰਿਆ ਕੀਤਾ। ਤਾਂ ਉਹਦੀ ਜ਼ਿੰਦਗੀ ਦੇ ਵਿੱਚੋਂ ਖਾਸ ਕਰਕੇ ਵੀ ਸਾਨੂੰ ਜੀਵਨ ਦੇ ਵਿੱਚ ਟੀਚਾ ਲੈ ਕੇ ਜੇ ਲੰਬਾ ਸਫ਼ਰ ਵੀ ਤੈਅ ਕਰਨਾ ਪਵੇ ਤਾਂ ਸਾਨੂੰ ਘਬਰਾਉਣਾ ਨਹੀਂ ਚਾਹੀਦਾ। ਟੀਚੇ ਦੀ ਪ੍ਰਾਪਤੀ 'ਚ ਕਿੰਨੀਆਂ ਮਰਜ਼ੀ ਮੁਸ਼ਕਲਾਤ ਆ ਜਾਣ, ਜੇ ਤੁਹਾਡਾ ਅਹਿਦ ਸਹੀ ਹੈ, ਤੁਸੀਂ ਜਿਹੜਾ ਇੱਕ ਪ੍ਰਕਾਰ ਦਾ ਪੂਰੀ ਆਪਦੀ will power ਲਾ ਕੇ ਚੱਲੋਗੇ, ਤੁਹਾਨੂੰ ਪ੍ਰਾਪਤੀ ਜਿਹੜੀ ਹੈ ਮਿਲੇਗੀ। ਸਾਂਝੀਵਾਲਤਾ ਦਾ ਪ੍ਰਤੀਕ ਬਣਨਾ ਹੈਗਾ, ਸੁਣ ਲਓ, ਤਾਂ ਸੋਚ ਉਹਦੇ ਵਰਗੀ ਚਾਹੀਦੀ ਹੈ। ਤਾਂ ਜੇ ਮੈਂ ਅੱਜ ਸਮਝ ਲਵਾਂ, ਜੇ ਮੈਂ ਅੱਜ ਜੋ ਕੁਛ ਹਾਂ ਤਾਂ ਟੀਚਰ ਤੋਂ ਬਾਅਦ ਉਹ ਊਧਮ ਸਿੰਘ ਦੀ ਜੀਵਨੀ ਤੋਂ ਪ੍ਰਭਾਵਿਤ ਹੋ ਕੇ ਇਹ ਸਭ ਕੁਛ ਹੈਗਾ। ਇਸੇ ਵਾਸਤੇ ਅਸੀਂ ਇਹ ਰਲ ਮਿਲ ਕੇ ਇੱਕ ਕਮੇਟੀ ਜਿਹੜੀ ਹੈਗੀ ਉਹ ਬਣਾਈ ਕੀਤੀ।
ਸਰ, ਹੁਣ ਵੋਟਾਂ ਦਾ ਦੌਰ ਵੀ ਆ ਚੁੱਕਿਆ ਨੇੜੇ, ਜਿਵੇਂ ਹੁਣ ਸਰਪੰਚ ਦੇ ਇਲੈਕਸ਼ਨ ਹੋਣ ਜਾ ਰਹੇ ਨੇ। ਤੁਹਾਡਾ ਕਾਫੀ ਵੱਡਾ ਪਿੰਡ ਆ, ਤੁਸੀਂ ਕਿਸ ਤਰ੍ਹਾਂ ਦਾ ਸਰਪੰਚ ਲੋਕਾਂ ਨੂੰ, ਆਮ ਲੋਕਾਂ ਨੂੰ ਚੁਣਨ ਲਈ ਕਹੋਗੇ?
ਜੇ ਤੁਸੀਂ ਕਰੰਟ ਅਫੇਅਰ ਤੇ ਇੱਕ ਪ੍ਰਕਾਰ ਦੀ ਗੱਲ ਕੀਤੀ, ਕਿਉਂਕਿ ਮੇਰੇ ਖਿਆਲ ਚ ਆਉਣ ਵਾਲੇ ਮਹੀਨੇ 2 ਮਹੀਨੇ ਚ ਇਲੈਕਸ਼ਨ ਹੋ ਜਾਣਾ। ਸਾਡਾ ਸਾਰੇ ਪਿੰਡ ਬਹੁਤ ਵੱਡਾ, ਲਗਭਗ 3500-3600 ਵੋਟ ਹੈ। ਇੱਥੇ ਦਾ ਪਿਛਲਾ ਪਿਛੋਕੜ ਵੇਖੀਏ ਤਾਂ ਬੜੇ ਵੱਡੇ ਵੱਡੇ, ਹੁਣ ਮੈਂ ਉਹ ਨਾ ਤਾਂ ਮੈਂ ਦੋਸ਼ ਦੇਵਾਂਗਾ ਜਿਹੜੇ ਸਰਪੰਚ ਬਣੇ, ਹਾਂਜੀ, ਕਿਉਂਕਿ ਉਹਨਾਂ ਨੂੰ ਪੀੜ ਨਪੀੜ ਹੀ ਇੰਨਾ ਕੁ ਲਿਆ ਜਾਂਦਾ ਸੀ। ਉਹ 10-15 ਦਿਨ ਦੇ ਵਿੱਚ, ਮਤਲਬ ਜੇ ਮੈਂ ਕਹਿ ਸਕਦਾ ਜੀ, ਉਹ 2 ਕਿੱਲੇ ਜ਼ਮੀਨ ਸ਼ਾਇਦ ਲੈ ਸਕਦੇ ਸੀ ਜਿੰਨਾ ਉਹਨਾਂ ਨੂੰ, ਹਾਲਾਂਕਿ ਸਾਡੇ ਸੰਵਿਧਾਨ ਦੇ ਮੁਤਾਬਕ ਇਹ ਚੱਲਦਾ ਨਹੀਂ, ਪਰ ਚੱਲੀ ਜਾਂਦਾ, ਸੁਣ ਲਓ।
ਚੱਲੀ ਜਾਂਦਾ।
ਤਾਂ ਸਾਡੇ ਬੜੇ ਵਧੀਆ ਵਧੀਆ ਸਰਪੰਚ ਹਨ, ਚੰਬਾ ਰਾਮ ਜੀ ਬੜੇ ਅੱਛੇ ਸਰਪੰਚ ਸਾਡੇ ਰਹੇ ਨੇ, ਮਤਲਬ ਫੂਲ ਚੰਦ ਜੀ ਅੱਛੇ ਰਹੇ ਨੇ, ਸਾਡੇ ਮੈਡਮ ਨਿੰਦਰ ਕੌਰ ਜੀ ਅੱਛੇ ਸਰਪੰਚ ਰਹੇ ਨੇ, ਪਿਛਲੇ ਵਕਤ ਦੇ ਵਿੱਚ ਮੁੰਸ਼ੀ ਰਾਮ ਜੀ, ਸਾਰੇ ਹੀ ਸਰਪੰਚ ਚੰਗੇ ਸੀ, ਸੁਣ ਲਓ। ਹਾਂਜੀ। ਪਰ ਲੋਕ ਪਤਾ ਨਹੀਂ ਉਹਨਾਂ ਨੇ ਆਹ ਨਹੀਂ ਕੀਤਾ। ਪਰ ਮੈਨੂੰ ਕਈ ਵਾਰੀ ਮੈਂ ਪਿਛੋਕੜ ਜਾ ਕੇ ਵੇਖਾਂ ਤਾਂ ਉਹਨਾਂ ਦਾ, ਜਦੋਂ ਅਸੀਂ ਇਲੈਕਸ਼ਨ ਦੇ ਵਿੱਚ ਉਹਨਾਂ ਨੂੰ ਅਸੀਂ ਕਰਦੇ ਕੀ ਹਾਂ, ਕਿੱਥੋਂ ਤੱਕ ਅਸੀਂ ਕਿਸ ਪ੍ਰਕਾਰ ਦੀ ਡਿਮਾਂਡਸ ਕਰਦੇ ਹਾਂ, ਵੋਟਾਂ ਵਾਟਾਂ ਆਪਦੀਆਂ ਵੇਚ ਤੇ ਦਿੰਦੇ ਹਾਂ, ਸੁਣ ਲਓ। ਤਾਂ ਮੈਂ ਚਾਹਾਂਗਾ, ਰੱਬ ਦਾ ਵਾਸਤਾ ਹੈ, ਐਤਕੀ ਉਹ ਵੋਟਾਂ ਵਾਟਾਂ ਵੇਚਣ ਦੇ ਪਾਸੇ ਨਾ ਜਾਓ।
ਨਾ ਜਾਓ।
ਸਾਫ਼ ਸੁਥਰੀ ਵੋਟ ਦਿਓ, ਪੜ੍ਹੇ ਲਿਖੇ ਬੰਦਿਆਂ ਨੂੰ ਅੱਗੇ ਲੈ ਕੇ ਆਓ। ਜਦੋਂ ਵੋਟ ਪਾਉਣ ਜਾਣਾ, ਇੱਕ ਤਾਂ ਪਾਓ ਸਾਰੇ। ਇੱਥੇ ਹੁੰਦਾ ਕੀ ਹੈ, ਸਰਪੰਚੀ ਚ 80% ਲੋਕ ਜਾਂਦੇ ਨੇ, ਅੱਗੇ ਪਿੱਛੇ 50% ਤੇ ਬਾਅਦ ਚ ਬਲੇਮ ਕਰਨਗੇ। ਜਿਹੜਾ ਬੰਦਾ ਵੋਟ ਪਾਉਣ ਨਹੀਂ ਜਾਂਦਾ, ਉਹਨੂੰ ਬਲੇਮ ਕਰਨ ਦਾ ਕੋਈ ਹੱਕ ਨਹੀਂ। 5 ਸਾਲਾਂ ਵਾਸਤੇ ਅਸੀਂ ਆਪਦਾ ਪਿੰਡ ਦਾ ਨੁਮਾਇੰਦਾ ਚੁਣ ਰਹੇ ਹਾਂ। ਪੜ੍ਹਿਆ ਲਿਖਿਆ ਹੋਣਾ ਚਾਹੀਦਾ ਹੈ, ਅਨਪੜ੍ਹ ਉਹਨੂੰ ਨਹੀਂ ਹੋਣਾ ਚਾਹੀਦਾ, ਤਜਰਬਾ ਹੋਣਾ ਚਾਹੀਦਾ ਹੈ। ਉਹਨੂੰ ਵੋਟ ਤੂੰ ਪਾਉਣਾ, ਪਿਛਲੇ 10, 15, 20 ਸਾਲ ਉਹਦਾ ਪਿਛੋਕੜ ਵੇਖੋ, ਉਹ ਬੰਦਾ ਕਿਸ ਪ੍ਰਕਾਰ ਦਾ ਸੀ, ਉਹਨੇ ਜਦ ਪਿੰਡ ਤੇ ਮੁਸੀਬਤ ਬਣੀ, ਉਹ ਕਿੱਥੇ ਖੜਿਆ, ਕੀ ਉਹਨੂੰ ਗੱਲ ਕਰਨੀ ਆਉਂਦੀ ਹੈ? ਜੇ ਕੱਲ੍ਹ ਨੂੰ ਮੰਨ ਲਓ ਡੀਸੀ ਮੈਡਮ ਜਾਂ ਕੋਈ ਹੋਰ ਜਿਹੜਾ ਵੱਡਾ ਅਫਸਰ ਆਉਂਦਾ ਹੈ, ਕੀ ਉਹ ਨਾਲ ਗੱਲ ਕਰ ਸਕਦਾ ਹੈ? ਤਾਂ ਐਕਸਪੀਰੀਅੰਸ ਹੈ ਬੰਦੇ, ਠੋਕ ਕੇ ਗੱਲ ਕਰਨ ਵਾਲੇ ਸੱਚੇ ਸੁੱਚੇ ਬੰਦਿਆਂ ਨੂੰ ਵੋਟ ਪਾਓ। ਉਹ ਤੁਸੀਂ ਵੇਖਣਾ ਹੈ, ਸਾਰੇ ਪਾਓ, ਕਿਹਨੂੰ ਪਾਉਣੀ ਹੈ ਮੈਂ ਨਹੀਂ ਦੱਸਣ ਦਾ ਕੋਈ ਕਾਬਲ ਨਹੀਂ, ਸੁਣ ਲਓ। ਮੈਂ ਤੇ ਇਹ ਵੀ ਮੈਂ ਆਪਦੀ ਵੋਟ ਪਾਵਾਂਗਾ ਤੇ ਇਸ ਪ੍ਰਕਾਰ ਦੀਆਂ ਸਾਰੀਆਂ ਗੱਲਾਂ ਵੇਖ ਕੇ ਉਹ ਵਿਅਕਤੀ ਕਿਹੋ ਜਿਹਾ ਹੈ, ਜਾਤੀ ਤੋਂ ਉੱਪਰਲੇ ਪਾਸੇ ਹੋਵੇ। ਪਰ ਰੱਬ ਦਾ ਵਾਸਤਾ ਹੈ, ਉਹਨਾਂ ਕੋਲੋਂ ਕੋਈ ਬੋਤਲਾਂ ਸ਼ੋਤਲਾਂ ਦੀ ਡਿਮਾਂਡ ਨਾ ਕਰਿਆ ਜੇ। ਅਖੀਰ ਦੇ ਵਿੱਚ ਸਾਡਾ ਭਾਰ ਸਾਡੇ ਪੈਰਾਂ ਤੇ ਹੀ ਪੈਣਾ।
ਸਰ, ਬਹੁਤ ਬਹੁਤ ਤੁਹਾਡਾ ਧੰਨਵਾਦ, ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਜੀ।
ਬਲਕਰਨ ਜੀ, ਤੁਸੀਂ ਇੱਕ ਮਹਾਨ ਵਿਅਕਤੀ ਹੋ। ਪਰਮਾਤਮਾ ਕਰੇ ਤੁਸੀਂ ਆਉਣ ਵਾਲੇ ਵਕਤ ਦੇ ਵਿੱਚ ਇੱਕ ਵੱਡੀ ਜਰਨਲਿਸਟ ਬਣੋ। ਤੁਸੀਂ ਇਸ ਛੋਟੇ ਜਿਹੇ ਨਿਮਾਣੇ ਜਿਹੇ ਪਿੰਡ ਜਾ ਕੇ ਮੈਨੂੰ ਮਾਣ ਬਖਸ਼ਿਆ। ਤੁਹਾਡਾ ਬਹੁਤ ਬਹੁਤ ਧੰਨਵਾਦ, thank you. ਉਹ ਵੇਖੋ, ਬੂਟੇ ਹੁਣ ਫਿਰ ਤਾਂ ਰਹਿ ਗਿਆ।
ਨਹੀਂ ਨਹੀਂ, ਹੁਣ ਨਹੀਂ ਰਹੇਗਾ।
ਇਹ ਫਿਰ ਨਾ ਰੀਟੇਕ।
ਹੋ ਗਿਆ ਬੰਦ।
ਇਹਨੂੰ ਬੱਚਿਆਂ ਨੂੰ ਦੇ ਆਈ ਹੈ ਸ਼ਰੀਰ ਹੈ ਤੁਸੀਂ।